ਅੱਖਾਂ ਤੈਨੂੰ ਵੇਖਿਆ ਤੇ ਹੋ ਗਈਆਂ ਤੇਰੀਆਂ, ਅੱਖਾਂ ਤੈਨੂੰ ਵੇਖਿਆ ਤੇ ਹੋ ਗਈਆਂ ਤੇਰੀਆਂ, ਮੇਰੀਆਂ ਤੇ ਸਾਵਾਂ ਹੁਣ ਰਹੀਆਂ ਨਹੀਂ ਓ ਮੇਰੀਆਂ, ਮੇਰੀਆਂ ਤੇ ਸਾਵਾਂ ਹੁਣ।
ਅਪਰੋਕਸੀਮੇਟਲੀ ਮੈਨੂੰ 9 ਟੂ 10 ਇਅਰਸ ਹੋ ਗਏ ਆ ਸਿੰਗਿੰਗ ਕਰਦੀ ਨੂੰ। ਮੈਂ ਜਦੋਂ ਥਰਡ ਕਲਾਸ ਸੀ ਉਦੋਂ ਮੈਨੂੰ ਪਹਿਲਾਂ ਡਾਂਸਿੰਗ ਦਾ ਸ਼ੌਂਕ ਹੁੰਦਾ ਸੀਗਾ। ਇੱਦਾਂ ਹੀ ਮੈਂ ਕੰਟੈਸਟ 'ਤੇ ਗਈ ਸੀਗੀ, ਉੱਥੇ ਮੈਂ ਡਾਂਸ ਪਰਫੋਰਮ ਕੀਤਾ ਸੀ ਸ਼ੌਂਕ ਸ਼ੌਂਕ ਦੇ ਤੌਰ 'ਤੇ, ਇੱਕ ਸਿੰਗਿੰਗ ਦਾ ਜਿੱਦਾਂ ਮਤਲਬ ਇੱਕ ਗਾਣਾ ਗਾ ਤਾ ਸੀਗਾ ਇੱਦਾਂ ਹੀ। ਅਤੇ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ ਹੈ, ਇੰਨਾ ਟਾਈਮ ਐਕਸਪੀਰੀਅੰਸ ਕੀਤਾ ਕਿ ਕਿੱਦਾਂ ਰਿਐਲਿਟੀ ਸ਼ੋਜ਼ ਦੇ ਵਿੱਚ ਕੀ ਹੁੰਦਾ, ਰਾਈਟ, ਸ਼ੋਜ਼ ਦੇ ਵਿੱਚ ਕੀ ਹੁੰਦਾ ਹੈ ਨਾ। ਮਤਲਬ ਦੇਖਿਆ ਜਾਵੇ ਤਾਂ ਜਿੱਦਾਂ ਅੱਜ ਕੱਲ੍ਹ ਪੈਸੇ ਦੀ ਖੇਡ ਹੈ ਸਾਰੀ ਦੇਖਿਆ ਜਾਵੇ ਤਾਂ, because ਜਿੱਦਾਂ ਜਿਨ੍ਹਾਂ 'ਚ ਟੈਲੈਂਟ ਹੁੰਦਾ ਉਹਨਾਂ ਨੂੰ ਕਦੇ ਵੀ ਜ਼ਿਆਦਾ ਓਪਰਚੁਨਿਟੀਜ਼ ਨਹੀਂ ਮਿਲਦੀਆਂ ਜਦ ਤੱਕ ਉਹ ਲੋਕਾਂ ਦੇ ਸਾਹਮਣੇ ਨਹੀਂ ਆ ਪਾਉਂਦੇ, ਰਾਈਟ।
ਅੱਛਾ, ਇਹ ਸਾਰੇ ਅਵਾਰਡ ਤੁਹਾਡੇ ਹੀ ਨੇ?
ਹਾਂ, ਇਹ ਮੇਰੇ ਹੀ ਆ ਸਾਰੇ। ਮੈਂ ਤੁਹਾਨੂੰ ਦੱਸਿਆ ਮੈਂ 10 ਸਾਲ ਤੋਂ, ਈਵਨ ਮੈਂ ਜਦੋਂ ਛੋਟੀ ਜਿਹੀ ਹੁੰਦੀ ਸੀ, ਮੇਰੇ ਪੇਰੈਂਟਸ ਨੇ ਮੈਨੂੰ ਕੋਈ ਨਾ ਕੋਈ ਚੀਜ਼ 'ਚ ਪਾਰਟੀਸਪੇਟ ਕਰਾਈ ਰੱਖਿਆ। ਹੁਣ ਭਾਵੇਂ ਮੇਰੇ ਸਾਹਮਣੇ 50,000 ਬੰਦਾ ਹੋਵੇ, ਮੈਂ ਕੋਨਫੀਡੈਂਸ ਨਾਲ ਉਹਨਾਂ ਸਾਹਮਣੇ ਗਾਣਾ ਗਾ ਸਕਦੀ ਹਾਂ। ਅੱਜ ਕੱਲ੍ਹ ਦੇ ਟਾਈਮ ਵਿੱਚ ਕੋਈ ਕਿਸੇ ਨੂੰ ਜ਼ਿਆਦਾ ਸਪੋਰਟ ਨਹੀਂ ਕਰਦਾ, ਬਟ ਜਦੋਂ ਕੋਈ ਕੋਈ ਸਿੰਗਰਸ ਉੱਠ ਕੇ ਇੱਦਾਂ ਨਵੇਂ ਟੈਲੈਂਟ ਨੂੰ ਪ੍ਰਮੋਟ ਕਰਦੇ ਆ, ਸਪੋਰਟ ਕਰਦੇ, ਬਹੁਤ ਜ਼ਿਆਦਾ ਚੰਗਾ ਲੱਗਦਾ। ਈਵਨ ਘਰਦਿਆਂ ਨੂੰ ਵੀ ਬਹੁਤ ਵਧੀਆ ਪ੍ਰਾਊਡ ਫੀਲ ਹੁੰਦਾ ਵੀ ਇੰਨੇ ਵੱਡੇ ਬੰਦੇ ਮਤਲਬ ਸਾਡੀ ਕੁੜੀ ਦੀ ਵੀਡੀਓ ਸ਼ੇਅਰ ਕੀਤੀ ਹੈ।
ਹੋ ਜਿੰਨੀ ਸਾਹਾਂ ਦੀ ਲਿਮਟ ਮੇਰੀ ਰਹਿੰਦੀ ਏ, ਹਰ ਸਾਹ ਨਾਲ ਚੇਤਾ ਤੇਰਾ ਆਊਗਾ।
ਹਾਂ, ਬਾਹਰ ਵਾਲਾ ਤਾਂ ਬਹੁਤ ਕਹਿੰਦੇ ਆ ਲੋਕੀ, ਬਟ ਬਾਹਰ ਦਾ ਇੱਦਾਂ ਹੁੰਦਾ ਕਿ ਜਿਹੜੇ ਪੇਰੈਂਟਸ ਨੇ ਇੰਨੇ ਪਾਲ ਪੋਸ ਕੇ ਵੱਡਾ ਕੀਤਾ ਹੋਵੇ, ਜੇ ਉਹਨਾਂ ਦੇ ਦੁੱਖ ਸੁੱਖ 'ਚ ਹੀ ਨਾ ਅਸੀਂ ਖੜ੍ਹੇ ਤਾਂ ਫਿਰ ਕੀ ਫਾਇਦਾ, ਹੈ ਨਾ। ਬਟ ਰਿਸ਼ਤੇਦਾਰ ਤਾਂ ਮੇਰੇ ਬਹੁਤ ਸਪੋਰਟਿਵ ਹੈ, ਭਾਵੇਂ ਉਹ ਦਾਦਕੇ ਸਾਈਡ ਦੇ ਭਾਵੇਂ ਉਹ ਨਾਨਕੇ ਸਾਈਡ ਦੇ, ਬਹੁਤ ਸਪੋਰਟਿਵ ਹੈ। ਆਪਣੇ ਘਰੇ ਈਵਨ ਮੇਰੀ ਦਾਦੀ ਕੋਲ ਜਿੱਦਾਂ ਐਂਡਰੋਇਡ ਫੋਨ ਹੈ ਅਤੇ ਉਹ ਆਪਣੀ ਸਹੇਲੀਆਂ 'ਚ ਬੈਠ ਕੇ ਇੱਦਾਂ, ਇਹ ਮੇਰੀ ਪੋਤੀ ਦਾ ਚੈਨਲ ਹੈ, ਇਹਨੂੰ ਸਪੋਰਟ ਕਰਨਾ ਤੁਸੀਂ ਸਾਰਿਆਂ ਨੇ। ਇੱਦਾਂ ਹੀ ਮਹਿਫਿਲ 'ਚ ਲਗਾ ਕੇ ਬੈਠ ਜਾਈਦਾ ਕਾਲਜ 'ਚ, ਬੜਾ ਵਧੀਆ ਮੂਮੈਂਟਸ ਹੁੰਦੇ ਹੈ। ਸੋ ਇੱਦਾਂ ਹੈ ਕਿ ਸਹੇਲੀਆਂ ਵੀ ਸਪੋਰਟ ਕਰਦੀਆਂ ਹੈ। ਹੁੰਦਾ ਹੈ, ਸ਼ਿਕਵਾ ਹੁੰਦਾ ਹੈ ਮਤਲਬ, ਪਰ ਉਹ ਦਿਲ 'ਚ ਹੀ ਰੱਖਣਾ ਪੈਂਦਾ, because ਮੈਨੂੰ ਇੱਦਾਂ ਲੱਗਦਾ ਕਿ ਮੈਂ ਆਪਣੇ ਪੈਰਾਂ 'ਤੇ ਆਪ ਸਟੈਂਡ ਹੋਵਾਂ, ਕਿਸੇ ਦੇ ਥਰੂ ਜਾਂ ਇੱਦਾਂ ਅੱਗੇ ਨਾ ਜਾਵਾਂ।
ਤੇਰੀ ਡੋਰ ਮੁਹੱਬਤਾਂ ਵਾਲੀ ਹੈ, ਡੋਰ ਮੁਹੱਬਤਾਂ ਵਾਲੀ ਹੈ, ਸਾਡੇ ਹੱਥੀਂ ਫਿਰ ਗਈ ਕੀ ਕਰੀਏ, ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ।
Punjab news ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ।
ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਤੁਹਾਡੀ ਮੁਲਾਕਾਤ ਪਾਵਨੀ ਦੇ ਨਾਲ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਤੇ ਵੱਡੇ ਵੱਡੇ ਕਲਾਕਾਰਾਂ ਦੇ ਵੱਲੋਂ ਇਹਨਾਂ ਦੀ ਆਵਾਜ਼ ਨੂੰ ਤੇ ਇਹਨਾਂ ਦੀ ਗਾਇਕੀ ਨੂੰ ਕਾਫੀ ਪਸੰਦ ਕੀਤਾ ਜਾਂਦਾ ਹੈ। ਪਰ ਕਿਤੇ ਨਾ ਕਿਤੇ ਆਪਣੀ ਗਾਇਕੀ ਦੇ ਨਾਲ ਇਹ ਜ਼ਿੰਦਗੀ ਦੇ ਵਿੱਚ ਕੁਝ ਅਜਿਹਾ ਸੰਘਰਸ਼ ਕਰਦੇ ਪਏ ਨੇ, ਜਿਹੜਾ ਸੰਘਰਸ਼ ਸਾਡੀ ਆਡੀਅੰਸ ਦੇ ਰੂਬਰੂ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਉਸ ਬਾਬਤ ਅੱਜ ਸਾਰੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਡੇ ਨਾਲ ਪਾਵਨੀ ਮੌਜੂਦ ਹੈ। ਸਭ ਤੋਂ ਪਹਿਲਾਂ ਸਵਾਗਤ, ਬਹੁਤ ਬਹੁਤ ਸਵਾਗਤ ਹੈ ਜੀ।
Thank you so much. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ। ਸੋ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਤੁਹਾਡੀਆਂ ਵੀਡੀਓਜ਼ ਵੇਖੀ ਦੀਆਂ, ਬਹੁਤ ਖੂਬਸੂਰਤ ਗੀਤ ਗਾਉਂਦੇ ਹੋ ਤੁਸੀਂ। ਸੋ ਸਾਡੇ ਇਸ ਇੰਟਰਵਿਊ ਦੇ ਵਿੱਚ ਅੱਜ ਸਭ ਤੋਂ ਪਹਿਲਾਂ ਤੁਹਾਡਾ ਇੱਕ ਪਿਆਰਾ ਜਿਹਾ ਗੀਤ ਸੁਣਨਾ ਤੇ ਫਿਰ ਗੱਲਾਂ ਬਾਅਦ ਵਿੱਚ।
ਠੀਕ ਹੈ ਜੀ, ਠੀਕ।
ਅੱਖਾਂ ਤੈਨੂੰ ਵੇਖਿਆ ਤੇ ਹੋ ਗਈਆਂ ਤੇਰੀਆਂ, ਅੱਖਾਂ ਤੈਨੂੰ ਵੇਖਿਆ ਤੇ ਹੋ ਗਈਆਂ ਤੇਰੀਆਂ, ਮੇਰੀਆਂ ਤੇ ਸਾਵਾਂ ਹੁਣ ਰਹੀਆਂ ਨਹੀਂ ਓ ਮੇਰੀਆਂ, ਮੇਰੀਆਂ ਤੇ ਸਾਵਾਂ ਹੁਣ ਰਹੀਆਂ ਨਹੀਂ ਓ ਮੇਰੀਆਂ। ਵੇ ਸੱਚੇ ਪਿਆਰ ਦੇ ਗਵਾਹ ਪੰਜ ਪੀਰ ਰਾਂਝਣਾ, ਵੇ ਸੱਚੇ ਪਿਆਰ ਦੇ ਗਵਾਹ ਪੰਜ ਪੀਰ ਰਾਂਝਣਾ, ਤੇਰੀ ਵੰਝਲੀ ਤੇ ਲੱਗੀ ਹੋਈ ਹੀਰ ਰਾਂਝਣਾ, ਵੇ ਫੜ ਵੰਝਲੀ ਬਦਲ ਤਕਦੀਰ ਰਾਂਝਣਾ, ਵੇ ਫੜ ਵੰਝਲੀ ਬਦਲ।
ਕਿਆ ਬਾਤ ਹੈ, ਬਹੁਤ ਹੀ ਖੂਬਸੂਰਤ ਆਵਾਜ਼ ਹੈ। ਤੇ ਪਾਵਨੀ, ਕਿੰਨੇ ਸਾਲ ਦੇ ਹੋ ਤੁਸੀਂ?
ਮੈਂ ਰੀਸੈਂਟਲੀ 17 ਕੰਪਲੀਟ ਹੋ ਗਿਆ। ਯਾ,
ਓਕੇ, ਤੇ ਜ਼ਰੂਰ ਦੱਸੋ ਆਪਣੇ Music ਦੇ ਸਫ਼ਰ ਨੂੰ ਕਿਵੇਂ ਸ਼ੁਰੂ ਹੋਇਆ ਸੀ, ਕਿੰਨੇ ਸਾਲ ਦੀ ਉਮਰ ਦੇ ਵਿੱਚ ਗਾਉਣਾ ਸ਼ੁਰੂ ਕੀਤਾ ਸੀ?
ਹੁਣ ਮੈਂ 17 ਸਾਲ ਦੀ ਹਾਂ। ਮੈਂ ਲਾਈਕ 7-8 ਸਾਲ ਦੀ ਉਮਰ ਵਿੱਚ ਹੀ ਗਾਣਾ ਸਟਾਰਟ ਕਰ ਦਿੱਤਾ ਸੀਗਾ।
ਅੱਛਾ, ਇੰਨੀ ਛੋਟੀ ਉਮਰ ਦੇ ਵਿੱਚ।
ਅਪਰੋਕਸੀਮੇਟਲੀ ਮੈਨੂੰ 9 ਟੂ 10 ਇਅਰਸ ਹੋ ਗਏ ਆ ਸਿੰਗਿੰਗ ਕਰਦੀ ਨੂੰ। ਮੈਂ ਜਦੋਂ ਥਰਡ ਕਲਾਸ ਸੀ ਉਦੋਂ ਮੈਨੂੰ ਪਹਿਲਾਂ ਡਾਂਸਿੰਗ ਦਾ ਸ਼ੌਂਕ ਹੁੰਦਾ ਸੀਗਾ। ਇੱਦਾਂ ਹੀ ਮੈਂ ਕੰਟੈਸਟ 'ਤੇ ਗਈ ਸੀਗੀ, ਉੱਥੇ ਮੈਂ ਡਾਂਸ ਪਰਫੋਰਮ ਕੀਤਾ ਸੀ ਸ਼ੌਂਕ ਸ਼ੌਂਕ ਦੇ ਤੌਰ 'ਤੇ, ਇੱਕ ਸਿੰਗਿੰਗ ਦਾ ਜਿੱਦਾਂ ਮਤਲਬ ਇੱਕ ਗਾਣਾ ਗਾ ਤਾ ਸੀਗਾ ਇੱਦਾਂ ਹੀ।
ਹੂੰ। ਓਕੇ।
ਅਤੇ ਹੁਣ ਮੈਨੂੰ ਪਤਾ ਨਹੀਂ, ਯਾਦ ਨਹੀਂ ਮੈਂ ਕਿਹੜਾ ਗਾਣਾ, ਆਪਣੀ ਮੰਮਾ 'ਤੇ ਕੋਈ ਗਾਣਾ ਗਾਇਆ ਸੀਗਾ। ਅਤੇ ਉੱਥੇ ਚੰਨ ਕੌਰ ਦੀਦੀ ਅੱਜ ਕੱਲ੍ਹ ਦੇ ਟਾਈਮ ਦੇ ਵਲੋਗਰ ਹੈ, ਅਤੇ ਉਹ ਉਦੋਂ ਸਿੰਗਿੰਗ ਕਰਦੇ ਹੁੰਦੇ ਸੀ, ਅਤੇ ਉਹਨਾਂ ਨੇ ਮੇਰੇ ਪੇਰੈਂਟਸ ਨਾਲ ਡਿਸਕਸ ਕੀਤਾ ਕਿ ਤੁਸੀਂ ਇਹਨੂੰ ਡਾਂਸਿੰਗ 'ਚੋਂ ਕੱਢ ਕੇ ਸਿੰਗਿੰਗ ਦੀ ਲਾਈਨ ਵਿੱਚ ਪਾਓ ਅਤੇ ਮਤਲਬ ਇਹਦਾ ਫਿਊਚਰ ਬਹੁਤ ਵਧੀਆ ਹੋਊਗਾ।
ਹੂੰ। ਹੂੰ।
ਫਿਰ ਮੇਰੇ ਮੰਮਾ ਹੁਣਾਂ ਨੇ ਮਤਲਬ ਡਿਸਕਸ਼ਨ ਕੀਤੀ ਆਪਸ 'ਚ ਕਿ ਕੀ ਕਰਨਾ ਚਾਹੀਦਾ।
ਹੂੰ।
ਫਿਰ ਉਹਨਾਂ ਨੇ ਮੈਨੂੰ ਹੌਲੀ ਹੌਲੀ ਕਰਕੇ ਜਿੱਦਾਂ ਸਿੰਗਿੰਗ ਦੀ ਲਾਈਨ ਵਿੱਚ ਪਾਇਆ।
ਹੂੰ। ਅੱਛਾ, ਮਤਲਬ ਡਾਂਸ ਕਰਦੇ ਸੀਗੇ, ਉਸ ਤੋਂ ਬਾਅਦ ਸਿੰਗਿੰਗ ਲਾਈਨ ਦੇ ਵਿੱਚ ਆਏ। ਤੇ ਇਸ ਸਫ਼ਰ ਦੇ ਵਿੱਚ ਜਦੋਂ ਸ਼ੁਰੂਆਤ ਕੀਤੀ ਸੀਗੀ ਤਾਂ ਮਤਲਬ ਉਸ ਵੇਲੇ ਤਾਂ ਇੰਨੀਆਂ ਪ੍ਰੋਬਲਮਸ ਨਹੀਂ ਵੇਖੀਆਂ ਹੋਣਗੀਆਂ, ਪਰ ਜਿਵੇਂ ਜਿਵੇਂ ਕਹਿੰਦੇ ਇਨਸਾਨ ਅੱਗੇ ਵੱਧਦਾ ਤੇ ਮੁਸੀਬਤਾਂ ਵੀ ਨਾਲ ਹੀ ਤੁਰਦੀਆਂ ਜਾਂਦੀਆਂ। ਕਿੰਨੀਆਂ ਕੁ ਮੁਸੀਬਤਾਂ ਆਪਣੇ ਨਾਲ ਲੈ ਕੇ ਤੁਰੇ?
ਦੇਖੋ, ਹੁਣ ਜੇ ਕੁਛ ਬਣਨਾ ਤਾਂ ਉਹ ਕਹਿੰਦੇ ਨੇ ਕੁਛ ਪਾਉਣ ਲਈ ਕੁਛ ਖੋਣਾ ਵੀ ਪੈਂਦਾ। ਅਤੇ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ ਹੈ, ਇੰਨਾ ਟਾਈਮ ਐਕਸਪੀਰੀਅੰਸ ਕੀਤਾ ਕਿ ਕਿੱਦਾਂ ਰਿਐਲਿਟੀ ਸ਼ੋਜ਼ ਦੇ ਵਿੱਚ ਕੀ ਹੁੰਦਾ, ਰਾਈਟ, ਸ਼ੋਜ਼ ਦੇ ਵਿੱਚ ਕੀ ਹੁੰਦਾ, ਹੈ ਨਾ। ਮਤਲਬ ਦੇਖਿਆ ਜਾਵੇ ਤਾਂ ਜਿੱਦਾਂ ਅੱਜ ਕੱਲ੍ਹ ਪੈਸੇ ਦੀ ਖੇਡ ਹੈ ਸਾਰੀ ਦੇਖਿਆ ਜਾਵੇ ਤਾਂ, because ਜਿੱਦਾਂ ਜਿਨ੍ਹਾਂ 'ਚ ਟੈਲੈਂਟ ਹੁੰਦਾ ਉਹਨਾਂ ਨੂੰ ਕਦੇ ਵੀ ਜ਼ਿਆਦਾ ਓਪਰਚੁਨਿਟੀਜ਼ ਨਹੀਂ ਮਿਲਦੀਆਂ ਜਦ ਤੱਕ ਉਹ ਲੋਕਾਂ ਦੇ ਸਾਹਮਣੇ ਨਹੀਂ ਆ ਪਾਉਂਦੇ, ਰਾਈਟ। ਹੁਣ ਜਿਨ੍ਹਾਂ ਦੇ ਕੋਲ ਮਤਲਬ ਕੋਈ ਸਕੋਪ ਨਹੀਂ ਹੁੰਦਾ, ਜਿਨ੍ਹਾਂ ਦਾ ਬਿਲਕੁਲ ਵੀ ਕੋਈ ਲੋਕਾਂ ਦੇ ਸਾਹਮਣੇ ਨਹੀਂ ਆ ਸਕਦੇ, ਉਹਨਾਂ ਦਾ ਘਰੇ ਹੀ ਟੈਲੈਂਟ ਦੱਬਿਆ ਰਹਿ ਜਾਂਦਾ।
ਹੂੰ
ਕਈਆਂ ਦੇ ਘਰ ਦੇ ਨਹੀਂ ਸਪੋਰਟ ਕਰ ਪਾਉਂਦੇ, ਬਟ ਟੱਚਵੁੱਡ ਮੇਰੇ ਘਰ ਦੇ ਸਪੋਰਟਿਵ ਹੈਗੇ ਆ ਇਸ ਚੀਜ਼ ਦੇ ਵਿੱਚ।
ਹੂੰ
ਥੋੜ੍ਹੇ ਸਟ੍ਰਿਕਟ ਹੈ, ਬਟ ਇਸ ਲਾਈਨ ਵਿੱਚ ਬਹੁਤ ਜ਼ਿਆਦਾ ਸਪੋਰਟਿਵ ਹੈ ਕਿ ਮਤਲਬ ਉਹ ਕਹਿੰਦੇ ਆ ਕਿ ਤੂੰ ਜੋ ਬਣਨਾ ਚਾਹੁੰਦੀ ਹੈ ਤੂੰ ਬਣ, ਅਸੀਂ ਤੇਰੇ ਨਾਲ ਆ।
ਹੂੰ
ਅਤੇ ਮੁਸੀਬਤਾਂ ਇੱਦਾਂ ਹੈ ਕਿ ਜਿੱਦਾਂ ਰਿਐਲਿਟੀ ਸ਼ੋਜ਼ ਵਿੱਚ ਬਹੁਤ ਸਾਰੀ ਪਾਰਸ਼ੀਅਲਟੀਜ਼ ਹੁੰਦੀਆਂ ਹੈ, ਰਾਈਟ, ਕਿ ਜਿੱਦਾਂ ਬਾਕੀ ਬੱਚਿਆਂ ਨੂੰ ਅੱਗੇ, ਟੈਲੈਂਟ ਬੱਚਿਆਂ ਨੂੰ ਥੋੜ੍ਹਾ ਜਿਹਾ ਪਿੱਛੇ ਰਹਿ ਜਾਂਦੇ ਆ, ਹੈ ਨਾ। ਜੋ ਅਸੀਂ TV 'ਤੇ ਦੇਖਦੇ ਹਾਂ ਉਹ ਪੂਰਾ ਸੱਚ ਨਹੀਂ ਹੁੰਦਾ। ਜਿਹੜਾ ਬੰਦਾ ਐਕਸਪੀਰੀਅੰਸ ਕਰਕੇ ਆਉਂਦਾ ਉਹਨੂੰ ਪਤਾ ਹੁੰਦਾ ਕਿ ਉੱਥੇ ਕੀ ਹੁੰਦਾ। ਮੁਸੀਬਤਾਂ ਹੋਰ ਵੀ ਬਹੁਤ ਸਾਰੀਆਂ ਕਿ ਅੱਜ ਕੱਲ੍ਹ ਦੀ ਇੰਡਸਟਰੀ ਦੇ ਵਿੱਚ ਉਹੀ ਗੱਲ ਹੈ ਨਾ ਕਿ ਸਾਰੀ ਪੈਸੇ ਦੀ ਖੇਡ ਹੈ, ਕਿ ਮਤਲਬ ਟੈਲੈਂਟਡ ਬੱਚਿਆਂ ਨੂੰ ਇੰਨਾ ਸਕੋਪ ਨਹੀਂ ਦਿੱਤਾ ਜਾਂਦਾ ਜੀ।
ਹੂੰ ਹੂੰ ਤੇ ਪਾਵਨੀ ਨੇ ਕਿੰਨੇ ਰਿਐਲਿਟੀ ਸ਼ੋਅ ਕੀਤੇ ਨੇ?
ਮੈਂ ਬਹੁਤ ਸਾਰੇ ਰਿਐਲਿਟੀ ਸ਼ੋਜ਼ ਕਰ ਚੁੱਕੀ ਹਾਂ। ਮੈਂ ਇੰਡੀਆ ਨੈਕਸਟ ਮਾਸਟਰ ਕਿਡ ਦੀ ਵਿਨਰ ਰਹੀ ਹਾਂ। ਫਨ ਕਿਡਸ ਇੰਡੀਆ ਦੇ ਵਿੱਚ ਮੈਂ 25,000 ਬੱਚਿਆਂ 'ਚੋਂ ਪੰਜਾਬ ਨੂੰ ਰੀਪ੍ਰਜੈਂਟ ਕੀਤਾ ਹੋਇਆ ਹੈ।
ਹੂੰ
ਬਹੁਤ ਸਾਰੇ ਸ਼ੋਜ਼ ਕੀਤੇ ਆ। ਮੈਂ ਵੋਇਸ ਆਫ ਪੰਜਾਬ 'ਚ ਚਾਰ ਵਾਰੀ ਜਾ ਚੁੱਕੀ ਹਾਂ ਅਤੇ ਮੈਂ ਵੋਇਸ ਆਫ ਪੰਜਾਬ ਛੋਟਾ ਚੈਂਪ ਸੀਜ਼ਨ 7 ਵਿੱਚ ਸੈਮੀ ਫਾਈਨਲਿਸਟ ਰਹੀ ਹਾਂ।
ਹੂੰ। ਅੱਛਾ, ਇਹ ਸਾਰੇ ਅਵਾਰਡ ਤੁਹਾਡੇ ਹੀ ਨੇ?
ਹਾਂ, ਇਹ ਮੇਰੇ ਹੀ ਆ ਸਾਰੇ। ਮੈਂ ਤੁਹਾਨੂੰ ਦੱਸਿਆ, ਮੈਂ 10 ਸਾਲ ਤੋਂ, ਈਵਨ ਮੈਂ ਜਦੋਂ ਛੋਟੀ ਜਿਹੀ ਹੁੰਦੀ ਸੀ, ਮੇਰੇ ਪੇਰੈਂਟਸ ਨੇ ਮੈਨੂੰ ਕੋਈ ਨਾ ਕੋਈ ਚੀਜ਼ 'ਚ ਪਾਰਟੀਸਪੇਟ ਕਰਾਈ ਰੱਖਿਆ।
ਅੱਛਾ।
ਹੁਣ ਭਾਵੇਂ ਮੇਰੇ ਸਾਹਮਣੇ 50,000 ਬੰਦਾ ਹੋਵੇ, ਮੈਂ ਕੋਨਫੀਡੈਂਸ ਨਾਲ ਉਹਨਾਂ ਸਾਹਮਣੇ ਗਾਣਾ ਗਾ ਸਕਦੀ ਹਾਂ ਅਤੇ ਇਹ ਕੋਨਫੀਡੈਂਸ ਜਿਹੜਾ ਸਾਰੇ ਪੇਰੈਂਟਸ ਦੇ ਕਰਕੇ ਹੀ ਬਿਲਟ ਹੋਇਆ।
ਹੂੰ ਹੂੰ
ਮੈਨੂੰ ਕੋਈ ਵੀ ਪੋਇਮ ਸਿੱਖੀ ਦੇ ਵਿੱਚ ਕੋਈ ਪਾਠ ਦਾ ਕੰਪੀਟੀਸ਼ਨ ਆ, ਉੱਥੇ ਪੋਇਮ ਦਾ ਕੰਪੀਟੀਸ਼ਨ ਹੈ, ਸਿੰਗਿੰਗ ਦਾ, ਡਾਂਸਿੰਗ ਦਾ, ਐਕਟਿੰਗ ਦਾ, ਸਾਰੀ ਜਗ੍ਹਾ 'ਚ ਮੇਰੇ ਘਰਦਿਆਂ ਨੇ ਮੈਨੂੰ ਪਾਰਟੀਸਪੇਟ ਕਰਾਇਆ।
ਹੂੰ। ਮਤਲਬ ਕਿ ਘਰਦਿਆਂ ਨੇ ਆਪਣੀ ਕੁੜੀ ਨੂੰ ਬਣਾਉਣ ਵਿੱਚ ਕੋਈ ਕਸਰ ਨਹੀਂ ਛੱਡੀ ਕਿ ਹਾਂ ਵੀ ਹਰੇਕ ਖੇਤਰ ਦੇ ਵਿੱਚ ਉਹਨੂੰ ਮਤਲਬ ਕਿ ਫਿੱਟ ਕਰ ਹੀ ਦੇਣਾ, ਹਨਾ?
ਹਾਂਜੀ, ਬਿਲਕੁਲ। ਔਰ ਨਾਲ ਨਾਲ ਕਹਿੰਦੇ ਕਿ ਪੜ੍ਹਾਈ ਵੀ ਕਰਨੀ ਹੈ, because ਪੜ੍ਹਾਈ ਜੇ ਤੂੰ ਪੜ੍ਹਾਈ ਕਰੂੰਗੀ ਅਸੀਂ ਤਾਂ ਹੀ ਤੇਰੇ ਜਿਹੜੇ ਸ਼ੌਂਕ ਆ ਉਹ ਪੂਰੇ ਕਰਾਂਗੇ, ਕਿਉਂਕਿ ਜੇ ਪੜ੍ਹਾਈ ਨਾਲ ਹੋਊਗੀ ਫਿਰ ਕਿਸੇ ਚੀਜ਼ ਦਾ ਫਾਇਦਾ ਨਹੀਂ ਹੁੰਦਾ, ਤਾਂ ਕਰਕੇ।
ਹੂੰ। ਜੀ। ਤੇ Music ਦੀ ਲਾਈਨ ਹੀ ਕਿਉਂ ਚੂਜ਼ ਕੀਤੀ? ਕਿਉਂਕਿ ਹਰੇਕ ਸਾਈਡ ਤੇ ਤੁਸੀਂ ਮਤਲਬ ਕੁਛ ਨਾ ਕੁਛ ਕਰ ਲੈਂਦੇ ਹੋ, ਬਟ ਇਸੇ ਲਾਈਨ ਵਿੱਚ ਕਿਉਂ ਆਏ?
ਬਸ ਸ਼ੌਂਕ ਬਿਲਟ ਹੋ ਗਿਆ ਇੱਦਾਂ ਹੀ ਦੇਖ ਦੇਖ ਕੇ ਕਿ ਕੌਨਸਰਟਸ ਕਰਨੇ ਆ ਵੱਡੇ ਹੋ ਕੇ, ਮਤਲਬ ਕੌਨਸਰਟਸ ਕਰਕੇ ਆਪਣੇ ਬਸ ਘਰਦਿਆਂ ਨੂੰ ਪ੍ਰਾਊਡ ਫੀਲ ਕਰਾਉਣਾ ਚਾਹੁੰਦੀ ਹਾਂ ਅਤੇ ਇਹ ਚਾਹੁੰਦੀ ਹਾਂ ਕਿ ਕੋਈ ਜਾਂਦਾ ਹੋਵੇ ਤਾਂ ਕਹਿਣ ਪਾਵਨੀ ਦੇ ਮੰਮਾ ਪਾਪਾ ਜਾ ਰਹੇ ਆ।
ਹੂੰ
ਬਸ ਇਸ ਕਰਕੇ ਹੀ ਮੈਂ ਸਿੰਗਿੰਗ ਚੂਜ਼ ਕੀਤੀ ਹੈ ਕਿ because ਇੱਕ ਸੀਗਾ ਕਿ ਮੈਨੂੰ ਇੱਦਾਂ ਲੱਗਦਾ ਸੀ ਕਿ ਮੇਰੀ ਵੋਇਸ ਗੋਡ ਗਿਫਟਡ ਹੈ, ਪਰ ਮੈਂ ਜਿਹੜੀ ਇਹ ਵੋਇਸ ਨੂੰ ਐਨਹਾਂਸ ਕਰੂੰਗੀ ਆਪਣੀ ਪ੍ਰੈਕਟਿਸ ਦੇ ਨਾਲ, ਅਤੇ ਫਿਰ ਮੈਂ ਤਾਂ ਕਰਕੇ ਇਹ ਲਾਈਨ ਚੂਜ਼ ਕੀਤੀ because ਮੈਂ ਇਹ 'ਚ ਕੰਫਰਟੇਬਲ ਸੀਗੀ ਅਤੇ ਮੈਂ ਬਸ ਇਹੀ ਚਾਹੁੰਦੀ ਸੀ ਕਿ ਮੈਂ singer ਬਣਾ।
ਹੂੰ ਹੂੰ ਹੂੰ। ਜੀ।
ਹਾਂਜੀ।
ਤੇ ਕਿਹੜੇ ਕਿਹੜੇ ਕਲਾਕਾਰਾਂ ਨੂੰ ਮਿਲ ਚੁੱਕੇ ਹੋ ਤੇ ਕਿਹੜੇ ਕਿਹੜੇ ਤੁਹਾਡੇ singer ਨੇ ਜਿਹੜੇ ਮਤਲਬ ਕਿ ਨਾ ਤੁਹਾਡੀਆਂ ਵੀਡੀਓਜ਼ ਨੂੰ ਸ਼ੇਅਰ ਕਰਦੇ ਨੇ?
4-5 ਸਾਲ ਪਹਿਲਾਂ ਮੇਰੀ ਇੱਕ ਵੀਡੀਓ ਵੀ ਵਾਇਰਲ ਹੋਈ ਸੀਗੀ ਸਿੰਗੇ ਭਾਜੀ ਨਾਲ, ਤੁਸੀਂ ਦੇਖੀ ਹੋਣੀ ਹੈ।
ਜੀ ਬਿਲਕੁਲ। ਜੀ।
ਉਹਨੂੰ 3 ਪੁਆਇੰਟ ਕੁਛ ਮਿਲੀਅਨਸ 'ਚ ਵਿਊਜ਼ ਹੈ, ਰਾਈਟ। ਅਤੇ ਉਦੋਂ ਮਤਲਬ ਉਹ 4-5 ਸਾਲ ਪਹਿਲਾਂ ਸੀਗਾ ਅਤੇ ਉਸ ਤੋਂ ਬਾਅਦ ਮੈਨੂੰ ਇੱਕ ਬ੍ਰੇਕ ਮਿਲੀ ਸੀਗੀ ਮੇਰੀ ਸਿੰਗਿੰਗ ਲਾਈਨ ਦੇ ਵਿੱਚ, ਅਤੇ ਕਾਫੀ ਵੀਡੀਓ ਵਾਇਰਲ ਹੋਣ ਕਰਕੇ ਇੱਕ ਸਿੰਗੇ ਭਾਜੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਆ, ਮੈਨੂੰ ਦੋ ਤਿੰਨ ਵਾਰੀ ਮਿਲ ਚੁੱਕੇ ਆ, ਮੇਰੀ ਵੀਡੀਓ ਸ਼ੇਅਰ ਕਰਦੇ ਆ।
ਹੂੰ
ਈਵਨ ਉਹਨਾਂ ਨੇ ਸਟੋਰੀ ਵੀ ਪਾਈ ਸੀ ਛੋਟੀ ਭੈਣ ਲਿਖ ਕੇ, ਮੇਰੇ ਨਾਲ ਪਿਕਚਰ ਪਾ ਕੇ।
ਅਤੇ ਉਸ ਤੋਂ ਬਾਅਦ ਮੈਂ ਮਤਲਬ Instagram 'ਤੇ ਐਕਟਿਵ ਰਹਿੰਦੀ ਹਾਂ ਕਿ because social media ਇੱਕ ਇੱਦਾਂ ਦੀ ਚੀਜ਼ ਆ ਜਿਹਦੇ ਨਾਲ ਆਪਾਂ ਅੱਗੇ ਵੱਧ ਸਕਦੇ ਹਾਂ ਅੱਜ ਕੱਲ੍ਹ।
ਜੀ ਬਿਲਕੁਲ।
ਅਤੇ ਉਹਦੇ ਕਰਕੇ ਫਿਰ ਮੇਰੀ ਜਿੱਦਾਂ ਮੈਂ ਕੋਈ ਵੀ singer ਦਾ ਗਾਣਾ ਗਾ ਕੇ ਉਹਨਾਂ ਨੂੰ ਟੈਗ ਕਰਦੀ ਹਾਂ ਤਾਂ ਫਿਰ ਅੱਗੋਂ ਰੀਸ਼ੇਅਰ ਜ਼ਰੂਰ ਕਰਦੇ ਆ, ਕੋਈ ਨਾ ਕੋਈ ਕਮੈਂਟ ਕਰ ਦਿੰਦੇ ਆ ਵਧੀਆ ਜਿਹਾ, ਜਿਹਦੇ ਨਾਲ ਬਹੁਤ ਵਧੀਆ ਫੀਲ ਹੁੰਦਾ ਲਾਈਕ।
ਕਿਹੜੇ ਕਿਹੜੇ ਸਿੰਗਰਾਂ ਨੇ ਹੁਣ ਤੱਕ ਕੀਤੇ ਨੇ ਸ਼ੇਅਰ?
ਬਹੁਤ ਸਾਰੇ ਸਿੰਗਰਾਂ ਨੇ ਕਰਤੀ, ਜਿੱਦਾਂ ਸੁਨੰਦਾ ਸ਼ਰਮਾ ਮੈਮ ਕਰ, ਉਹਨਾਂ ਨੇ, ਸੁਨੰਦਾ ਸ਼ਰਮਾ ਮੈਮ ਨੂੰ ਵੀ ਮੈਂ ਮਿਲੀ ਸੀਗੀ FM ਦੇ ਵਿੱਚ 3-4 ਸਾਲ ਪਹਿਲਾਂ ਹੀ, ਅਤੇ ਮੈਂ ਉਹਨਾਂ ਨੇ ਮੇਰੀ ਵੀਡੀਓ ਸ਼ੇਅਰ ਕੀਤੀ ਹੋਈ ਹੈ। ਹੋਰ ਮਨਪ੍ਰੀਤ ਮੰਨਾ ਜੀ ਨੇ ਮੇਰੀ ਵੀਡੀਓ ਰੀਸੈਂਟਲੀ ਸ਼ੇਅਰ ਕੀਤੀ ਸੀਗੀ। ਹੋਰ ਨਿਮਰਤ ਖਹਿਰਾ ਮੈਮ ਨੇ ਸ਼ੇਅਰ ਕੀਤੀ ਹੋਈ ਹੈ ਮੇਰੀ ਵੀਡੀਓ, ਜੈਨੀ ਜੋਹਲ ਮੈਮ ਨੇ, ਰੁਪਿੰਦਰ ਹਾਂਡਾ ਮੈਮ ਨੇ, ਹੋਰ ਵੀ ਬਹੁਤ ਸਾਰੇ ਸਿੰਗਰਸ ਹੈ।
ਤੇ ਖੁਸ਼ੀ ਹੁੰਦੀ ਉਸ ਵੇਲੇ ਜਦੋਂ ਇੰਨੇ ਵੱਡੇ ਵੱਡੇ ਮਤਲਬ ਕਲਾਕਾਰ ਹੈ ਨਾ ਹੁਣ ਤੁਹਾਡੀਆਂ ਵੀਡੀਓਜ਼ ਸ਼ੇਅਰ ਕਰਦੇ ਨੇ, ਲਾਈਕ ਕਰਦੇ ਨੇ ਜਾਂ ਫਿਰ ਕਮੈਂਟ ਕਰਦੇ ਨੇ ਤੁਹਾਡੀ ਵੀਡੀਓਜ਼ ਹੇਠਾਂ, ਤੇ ਖੁਸ਼ੀ ਕਿੰਨੀ ਕੁ ਹੁੰਦੀ?
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਲਾਈਕ ਕਈ ਵਾਰੀ ਮੈਂ ਦੇਖਦੀ ਹੁੰਦੀ ਹਾਂ ਵੀਡੀਓਜ਼ ਹੈ ਨਾ, ਉਹਨਾਂ ਨੂੰ ਨਹੀਂ ਬਟ ਮੈਨੂੰ ਸਪੋਰਟ ਮਿਲਦੀ ਹੈ ਜਦੋਂ ਇੱਦਾਂ ਹੈ ਨਾ, ਬਹੁਤ ਵਧੀਆ ਲੱਗਦਾ because ਅੱਜ ਕੱਲ੍ਹ ਦੇ ਟਾਈਮ ਵਿੱਚ ਕੋਈ ਕਿਸੇ ਨੂੰ ਜ਼ਿਆਦਾ ਸਪੋਰਟ ਨਹੀਂ ਕਰਦਾ, ਬਟ ਜਦੋਂ ਕੋਈ ਕੋਈ ਸਿੰਗਰਸ ਉੱਠ ਕੇ ਇੱਦਾਂ ਨਵੇਂ ਟੈਲੈਂਟ ਨੂੰ ਪ੍ਰਮੋਟ ਕਰਦੇ ਆ, ਸਪੋਰਟ ਕਰਦੇ, ਬਹੁਤ ਜ਼ਿਆਦਾ ਚੰਗਾ ਲੱਗਦਾ। ਈਵਨ ਘਰਦਿਆਂ ਨੂੰ ਵੀ ਬਹੁਤ ਵਧੀਆ ਪ੍ਰਾਊਡ ਫੀਲ ਹੁੰਦਾ ਵੀ ਇੰਨੇ ਵੱਡੇ ਬੰਦੇ ਮਤਲਬ ਸਾਡੀ ਕੁੜੀ ਦੀ ਵੀਡੀਓ ਸ਼ੇਅਰ ਕੀਤੀ ਹੈ।
ਜੀ।
ਹਾਂਜੀ।
ਤੇ ਸਿੰਗੇ ਦੇ ਨਾਲ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਸੀ, ਉਹ ਕਿਹੜਾ ਗੀਤ ਸੀਗਾ? ਸਾਡੀ ਆਡੀਅੰਸ ਨੂੰ ਰੀਮਾਈਂਡ ਕਰਵਾਓ।
ਜ਼ਰੂਰ। ਹੋ ਜਿੰਨੀ ਸਾਹਾਂ ਦੀ ਲਿਮਟ ਮੇਰੀ ਰਹਿੰਦੀ ਏ, ਹਰ ਸਾਹ ਨਾਲ ਚੇਤਾ ਤੇਰਾ ਆਊਗਾ। ਸਾਹਾਂ ਦੀ ਲਿਮਟ ਮੇਰੀ ਰਹਿੰਦੀ ਏ, ਹਰ ਸਾਹ ਨਾਲ ਚੇਤਾ ਤੇਰਾ ਆਊਗਾ। ਹੋ ਲੋਕੀ ਕਹਿੰਦੇ ਮਰ ਕੇ ਨੀ ਨਾਲ ਕੁਛ ਜਾਂਦਾ, ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ। ਹੋ ਲੋਕੀ ਕਹਿੰਦੇ ਮਰ ਕੇ ਨੀ ਨਾਲ ਕੁਛ ਜਾਂਦਾ, ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ।
ਕਿਆ ਬਾਤ ਹੈ, ਬਹੁਤ ਹੀ ਖੂਬਸੂਰਤ ਆਵਾਜ਼। ਤੇ ਉਸ ਵੇਲੇ ਜਦੋਂ ਤੁਹਾਡੀ ਮਤਲਬ ਕਿ ਵੀਡੀਓ ਵਾਇਰਲ ਹੋਈ ਸੀਗੀ ਤੇ ਬਹੁਤ ਸਾਰੇ ਲੋਕਾਂ ਨੇ ਤੁਹਾਨੂੰ ਐਪਰੀਸ਼ੀਏਟ ਵੀ ਕੀਤਾ ਹੋਵੇਗਾ। ਕਦੇ ਇੱਦਾਂ ਹੋਇਆ ਕਿ ਤੁਹਾਨੂੰ ਮਤਲਬ ਕਿਸੇ ਵੱਡੇ ਕਲਾਕਾਰ ਨੇ ਕਿਹਾ ਹੋਵੇ ਕਿ ਤੁਹਾਡੀ ਤਾਂ ਜਗ੍ਹਾ ਇੰਡਸਟਰੀ ਦੇ ਵਿੱਚ ਆ, ਇੱਧਰ ਆਓ?
ਹਾਂਜੀ, ਇੱਕ ਵਾਰੀ ਮਾਸਟਰ ਸਲੀਮ, ਮੈਂ ਜਦੋਂ ਅਕੈਡਮੀਜ਼ ਵਿੱਚ ਸਿੱਖਦੀ ਹੁੰਦੀ ਸੀ ਨਾ, ਉੱਥੇ ਇੱਕ ਵਾਰੀ ਮਾਸਟਰ ਸਲੀਮ ਜੀ ਆਏ ਸੀਗੇ, ਤਾਂ ਉਹਨਾਂ ਦੇ ਸਾਹਮਣੇ ਮੈਂ ਉਹਨਾਂ ਦਾ ਹੀ ਭਜਨ ਗਾਇਆ ਸੀਗਾ ਅਤੇ ਇੱਕ Song ਵੀ ਗਾਇਆ ਸੀਗਾ। ਅਤੇ ਫਿਰ ਉਹਨਾਂ ਨੇ ਕਿਹਾ ਸੀ ਕਿ ਮੈਂ ਸੁਣਾ ਦਿੰਦੀ ਹਾਂ।
ਕਿਹੜਾ ਵਾਲਾ? ਹਾਂਜੀ।
ਸ਼ੇਰਾਂ ਵਾਲੀਏ ਮਾਂ ਤੇਰੀਆਂ ਉਡੀਕਾਂ, ਲਾ ਕੇ ਬੈਠੇ ਅਸੀਂ ਡਾਢੀਆਂ ਪ੍ਰੀਤਾਂ। ਸ਼ੇਰਾਂ ਵਾਲੀਏ ਮਾਂ ਤੇਰੀਆਂ ਉਡੀਕਾਂ, ਲਾ ਕੇ ਬੈਠੇ ਅਸੀਂ ਡਾਢੀਆਂ ਪ੍ਰੀਤਾਂ। ਤੇਰੀਆਂ ਉਡੀਕਾਂ ਦਾਤੀਏ, ਤੇਰੀਆਂ ਉਡੀਕਾਂ ਦਾਤੀਏ, ਤੇਰੀਆਂ ਉਡੀਕਾਂ ਦਾਤੀਏ, ਤੇਰੀਆਂ ਉਡੀਕਾਂ ਦਾਤੀਏ।
ਉਦੋਂ ਮੈਂ ਕਾਫੀ ਛੋਟੀ ਸੀਗੀ ਤਾਂ ਉਹਨਾਂ ਨੇ ਉਦੋਂ ਕਿਹਾ ਸੀਗਾ ਕਿ ਮੇਰੇ ਕੋਲੋਂ ਕੋਰੇ ਕਾਗਜ਼ 'ਤੇ ਜਾਂ ਸਟੈਂਪ ਪੇਪਰ 'ਤੇ ਲਿਖਾ ਲਓ ਕਿ ਕੁੜੀ ਕੁਛ ਨਾ ਕੁਛ ਬਣੂਗੀ ਵੱਡੇ ਹੋ ਕੇ।
ਹੂੰ।
ਅਤੇ ਉਹ ਵੀਡੀਓ ਵੀ ਮੈਂ ਸੰਭਾਲ ਕੇ ਰੱਖੀ ਹੋਈ ਆ। ਮੈਂ ਜ਼ਰੂਰ ਤੁਹਾਨੂੰ ਚਾਹੂੰਗੀ ਕਿ ਉਹ ਅਟੈਚ ਕਰਿਓ ਨਾਲ, ਕਿਉਂਕਿ ਮਤਲਬ ਉਸ ਵੇਲੇ ਵੀ ਬਹੁਤ ਵਧੀਆ ਫੀਲ ਹੋਇਆ ਸੀ ਕਿ ਜਦੋਂ ਉਹਨਾਂ ਨੇ ਕਿਹਾ ਸੀ ਵੀ ਕੁੜੀ ਬਣੂਗੀ ਕੁਛ।
ਬਿਲਕੁਲ ਬਿਲਕੁਲ, ਜ਼ਰੂਰ। ਹੂੰ।
ਹਾਂਜੀ।
ਤੇ ਤੁਸੀਂ ਆਉਣ ਵਾਲੇ 5 ਸਾਲਾਂ ਦੇ ਵਿੱਚ ਖੁਦ ਨੂੰ ਕਿੱਥੇ ਦੇਖਦੇ ਹੋ?
ਬਸ ਇਹੀ ਹੈ ਕਿ ਅਗਰ ਸਾਰੇ ਸਪੋਰਟ ਕਰੂਗੇ, because ਆਪਾਂ ਜਿਹੜੇ ਸਾਡੀ ਆਡੀਅੰਸ ਆ, ਉਹਨਾਂ ਤੋਂ ਬਿਨਾਂ ਅਸੀਂ ਕੁਛ ਵੀ ਨਹੀਂ ਹੈਗੇ।
ਹੂੰ।
ਜਦ ਤੱਕ ਆਡੀਅੰਸ ਦੀ ਸਪੋਰਟ ਨਹੀਂ ਮਿਲੇਗੀ, ਉਦੋਂ ਤੱਕ ਅਸੀਂ ਕੁਛ ਨਹੀਂ ਬਣ ਸਕਦੇ। ਬਟ ਮੈਂ ਜ਼ਰੂਰ ਚਾਹੂੰਗੀ, I hope ਕਿ, ਔਰ ਮੈਨੂੰ ਟਰਸਟ ਵੀ ਹੈ ਕਿ ਮੈਂ ਮਿਹਨਤ ਕਰ ਰਹੀ ਹਾਂ ਅਤੇ ਮਿਹਨਤ ਦਾ ਮੁੱਲ ਜ਼ਰੂਰ ਪੈਂਦਾ ਹੁੰਦਾ।
ਹੂੰ।
ਅਤੇ ਮੇਰੇ ਪੇਰੈਂਟਸ ਨੇ ਵੀ ਮੇਰੇ 'ਤੇ ਬਹੁਤ ਮਿਹਨਤ ਕੀਤੀ, ਮੈਂ ਖੁਦ ਵੀ ਬਹੁਤ ਮਿਹਨਤ ਕਰ ਰਹੀ ਹਾਂ ਅਤੇ ਮੈਂ ਚਾਹੁੰਦੀ ਹਾਂ ਕਿ ਆਡੀਅੰਸ ਮੈਨੂੰ ਸਪੋਰਟ ਕਰੇ ਅਤੇ ਜੇ ਆਡੀਅੰਸ ਦੀ ਸਪੋਰਟ ਮਿਲੀ ਰੱਬ ਦੀ ਮਿਹਰ ਦੇ ਨਾਲ ਤਾਂ ਬਹੁਤ ਕੁਛ ਕਰੂੰਗੀ ਅੱਗੇ ਜਾ ਕੇ, ਆਪਣੇ ਪੰਜਾਬ ਦਾ ਨਾਮ ਰੌਸ਼ਨ ਕਰੂੰਗੀ, ਆਪਣੇ ਪੇਰੈਂਟਸ ਦਾ ਅਤੇ ਸਾਰੇ ਜਿਹੜੇ ਪਿਆਰ ਕਰਦੇ ਆ ਉਹਨਾਂ ਨੂੰ ਇੱਦਾਂ ਹੀ ਪਿਆਰ ਕਰੂੰਗੀ ਅਤੇ ਉਹਨਾਂ ਦਾ ਵੀ ਨਾਮ ਰੌਸ਼ਨ ਕਰੂੰਗੀ।
ਹੂੰ। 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 ਜੀ, ਤੇ ਬਹੁਤ ਹੀ ਖੂਬਸੂਰਤ ਟੈਲੈਂਟ ਹੈ ਤੁਹਾਡੇ ਕੋਲ। ਕਦੇ ਇੱਦਾਂ ਤਾਂ ਨਹੀਂ ਹੋਇਆ ਕਿ ਆਂਢ ਗੁਆਂਢ ਰਿਸ਼ਤੇਦਾਰਾਂ ਨੇ ਕਿਹਾ ਹੋਵੇ ਕਿ ਕਿਹੜੇ ਕੰਮ ਤੁਸੀਂ ਕੁੜੀ ਨੂੰ ਪਾਇਆ ਹੋਇਆ, ਇਹਨੂੰ ਕੁਝ ਹੋਰ ਸਿਖਾਓ ਜਾਂ ਬਾਹਰ ਭੇਜ ਦਿਓ?
ਹਾਂ, ਬਾਹਰ ਵਾਲਾ ਤਾਂ ਬਹੁਤ ਕਹਿੰਦੇ ਆ ਲੋਕੀ, ਬਟ ਬਾਹਰ ਦਾ ਇੱਦਾਂ ਹੁੰਦਾ ਕਿ ਜਿਹੜੇ ਪੇਰੈਂਟਸ ਨੇ ਇੰਨੇ ਪਾਲ ਪੋਸ ਕੇ ਵੱਡਾ ਕੀਤਾ ਹੋਵੇ, ਜੇ ਉਹਨਾਂ ਦੇ ਦੁੱਖ ਸੁੱਖ 'ਚ ਹੀ ਨਾ ਅਸੀਂ ਖੜ੍ਹੇ ਤਾਂ ਫਿਰ ਕੀ ਫਾਇਦਾ, ਹੈ ਨਾ?
ਹੂੰ।
ਬਟ ਰਿਸ਼ਤੇਦਾਰ ਤਾਂ ਮੇਰੇ ਬਹੁਤ ਸਪੋਰਟਿਵ ਹੈ, ਭਾਵੇਂ ਉਹ ਦਾਦਕੇ ਸਾਈਡ ਦੇ, ਭਾਵੇਂ ਉਹ ਨਾਨਕੇ ਸਾਈਡ ਦੇ, ਬਹੁਤ ਸਪੋਰਟਿਵ ਹੈ। ਈਵਨ ਮੈਂ ਦੇਖਦੀ ਹੁੰਦੀ ਹਾਂ ਕਿ ਦਾਦਕੇ ਕੁੜੀਆਂ ਨੂੰ ਘੱਟ ਸਪੋਰਟ ਕਰਦੇ ਆ, ਹੈ ਨਾ?
ਹੂੰ।
ਬਟ ਮੇਰੇ ਦਾਦਕੇ 'ਚ ਇੱਦਾਂ ਦਾ ਕੁਛ ਨਹੀਂ। ਈਵਨ ਮੇਰੇ ਭਰਾ ਤੋਂ ਜ਼ਿਆਦਾ ਮੈਨੂੰ ਸਪੋਰਟ ਮਿਲਦੀ ਹੈ ਆਪਣੇ ਘਰ। ਈਵਨ ਮੇਰੀ ਦਾਦੀ ਕੋਲ ਜਿੱਦਾਂ ਐਂਡਰੋਇਡ ਫੋਨ ਹੈ ਅਤੇ ਉਹ ਆਪਣੀ ਸਹੇਲੀਆਂ 'ਚ ਬੈਠ ਕੇ ਇੱਦਾਂ, ਇਹ ਮੇਰੀ ਪੋਤੀ ਦਾ ਚੈਨਲ ਹੈ, ਇਹਨੂੰ ਸਪੋਰਟ ਕਰਨਾ ਤੁਸੀਂ ਸਾਰਿਆਂ ਨੇ।
ਹੂੰ।
ਅਤੇ ਇੱਦਾਂ ਹੈ ਕਿ ਮਤਲਬ ਰਿਸ਼ਤੇਦਾਰਾਂ ਵੱਲੋਂ ਪੂਰੀ ਸਪੋਰਟ ਹੈ। ਕਈ ਵਾਰੀ ਕੋਈ ਇੱਦਾਂ ਆਂਢ ਗੁਆਂਢ ਤਾਂ ਤੁਹਾਨੂੰ ਫਿਰ ਪਤਾ ਹੀ ਹੈ, ਵੈਸੇ ਆਂਢ ਗੁਆਂਢ ਸਾਡੀ ਗਲੀ ਬਹੁਤ ਸਪੋਰਟਿਵ ਹੈ, ਬਟ ਕੋਈ ਨਾ ਕੋਈ ਬੰਦਾ ਉੱਠ ਕੇ ਪੇਰੈਂਟਸ ਨੂੰ ਕਹਿ ਹੀ ਦਿੰਦਾ ਵੀ ਤੁਸੀਂ ਕਿਹੜੀ ਲਾਈਨ 'ਚ ਪਾਇਆ ਜਾਂ ਕਿੱਦਾਂ, ਹੈ ਨਾ, ਇਹਨੂੰ ਕਿਸੇ ਡਾਕਟਰ ਦੀ ਲਾਈਨ 'ਚ ਪਾਉਣਾ ਸੀ ਜਾਂ ਕੁਛ ਇੱਦਾਂ, ਹੈ ਨਾ, ਇੰਜੀਨੀਅਰਿੰਗ ਕਰਾ ਦੇਣੀ ਸੀ ਤੁਸੀਂ, ਇੰਨੀ ਪੜ੍ਹਨ ਲਿਖਣ 'ਚ ਤੇਜ਼ ਹੈ ਕੁੜੀ।
ਹੂੰ।
ਬਟ ਮੇਰੇ ਪੇਰੈਂਟਸ ਨੇ ਉਹਨਾਂ ਨੂੰ ਸਿੱਧਾ ਜਵਾਬ ਦਿੱਤਾ, ਪਰ ਮੈਂ ਤਾਂ ਕਹਿ ਦਿੰਦੀ ਜਦ ਤੱਕ ਮੇਰੇ ਪੇਰੈਂਟਸ ਨੂੰ ਨਹੀਂ ਕੋਈ ਪ੍ਰੋਬਲਮ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਅਤੇ ਮੇਰੇ ਪਾਪਾ ਮੈਨੂੰ ਕਹਿੰਦੇ ਹੁੰਦੇ, ਜਦ ਤੱਕ ਪੁੱਤ ਤੇਰੇ ਨਾਲ ਮੈਂ ਖੜ੍ਹਾ ਨਾ, ਉਦੋਂ ਤੱਕ ਤੂੰ ਕੋਈ ਗੱਲ ਦੀ ਟੈਨਸ਼ਨ ਨਹੀਂ ਲੈਣੀ।
ਹੂੰ।
ਜਦੋਂ ਤੈਨੂੰ ਮੈਂ ਕੁਛ ਕਹੂੰਗਾ ਉਦੋਂ ਤੂੰ ਰੁਕਣਾ, ਉੱਦਾਂ ਕਿਸੇ ਦੇ ਕਹਿਣ 'ਤੇ ਨਹੀਂ ਤੂੰ ਰੁਕਣਾ ਹੈਗਾ।
ਹੂੰ। ਜੀ, ਤੇ ਪਾਵਨੀ, ਕਦੇ ਇੱਦਾਂ ਹੋਇਆ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕੋਈ ਮੂਮੈਂਟ ਜਦੋਂ ਤੁਹਾਨੂੰ ਲੱਗਿਆ ਹੋਵੇ ਕਿ ਨਹੀਂ, ਇਹ ਲਾਈਨ ਛੱਡ ਦੇਣੀ ਚਾਹੀਦੀ ਆ, ਜਾਂ ਤੁਹਾਡੇ ਨਾਲ ਕੁਛ ਇੱਦਾਂ ਦਾ ਇੰਸੀਡੈਂਟ ਮਤਲਬ ਵਾਪਰਿਆ ਹੋਵੇ?
ਇੰਸੀਡੈਂਟਸ ਹੁੰਦੇ ਰਹਿੰਦੇ, ਬਟ ਅਗੈਨ ਉਹੀ ਗੱਲ ਹੈ ਨਾ ਕਿ ਪੇਰੈਂਟਸ ਸਪੋਰਟਿਵ ਹੈ, ਤਾਂ ਕਰਕੇ ਉਹ ਕਦੇ ਵੀ ਇੱਦਾਂ ਡੀਮੋਟੀਵੇਟ ਨਹੀਂ ਹੋਣ ਦਿੰਦੇ।
ਵੈਸੇ ਹੋਇਆ ਇੱਦਾਂ?
ਹੁੰਦਾ ਹੈ, because ਮੈਂ ਕਈ ਵਾਰੀ ਰਿਐਲਿਟੀ ਸ਼ੋਜ਼ ਦੇ ਵਿੱਚ ਜਾਂਦੀ ਹਾਂ ਤਾਂ ਉੱਥੇ ਜਦੋਂ ਮੈਂ ਪਾਰਸ਼ੀਅਲਟੀ ਦੇਖਦੀ ਹਾਂ ਕਿ ਮਤਲਬ ਪਤਾ ਲੱਗ ਜਾਂਦਾ ਕਿ ਕੀ ਅਸੀਂ ਆਪਣਾ ਸਟੈਂਡ ਪਤਾ ਹੁੰਦਾ ਕਿ ਅਸੀਂ ਕਿੱਥੇ ਸਟੈਂਡ ਕਰਦੇ, ਕਿ ਅਸੀਂ ਕੀ ਗਾਇਆ ਅਤੇ ਅਗਲੇ ਬੰਦੇ ਨੇ ਕੀ ਗਾਇਆ, ਹੈ ਨਾ?
ਹੂੰ।
ਅਤੇ ਮੈਂ ਇਹ ਨਹੀਂ ਕਹਿੰਦੀ ਕਿ ਮੈਂ ਬਹੁਤ ਵਧੀਆ ਗਾਉਂਦੀ ਹਾਂ, ਪਰ ਇੱਕ ਪਤਾ ਹੁੰਦਾ ਨਾ ਆਪਣੇ ਦਿਲ 'ਚ ਕਿ ਹਾਂ ਵੀ ਅੱਜ ਮੈਂ ਬਾਹਰ ਐਲੀਮੀਨੇਟ ਨਹੀਂ ਹੋਣੀ ਚਾਹੀਦੀ ਸੀਗੀ।
ਹੂੰ।
ਮਤਲਬ ਕਈ ਵਾਰੀ ਇੱਦਾਂ ਦੇ ਮੂਮੈਂਟਸ ਹੋ ਜਾਂਦੇ ਆ ਔਰ ਕਈ ਵਾਰੀ ਜਿੱਦਾਂ ਹੁਣ ਸਿੰਗੇ ਭਾਜੀ ਵਾਲੀ ਵੀਡੀਓ ਜਦੋਂ ਹੋਈ ਸੀ, ਉਦੋਂ ਮੈਂ ਪਹਿਲਾਂ ਗਾ ਚੁੱਕੀ ਸੀ ਅਤੇ ਜਦੋਂ ਮੈਂ ਉੱਪਰ ਗਈ ਸੀ ਤਾਂ ਸਟੇਜ ਤੋਂ ਉਤਾਰ ਦਿੱਤਾ ਗਿਆ ਸੀਗਾ ਕਿ ਨਹੀਂ, ਹੁਣ ਇਹਨੇ ਗਾ ਲਿਆ, ਹੁਣ ਨਹੀਂ ਗਾਣ ਦੇਣਾ। ਬਟ ਉਹੀ ਨਾ ਕਿ ਕਈ ਵਾਰੀ ਕਲਾਕਾਰ ਬਹੁਤ ਚੰਗੇ ਹੁੰਦੇ ਆ ਕਿ ਉਹ ਅਗਲੇ ਬੰਦੇ ਦਾ ਮੂੰਹ ਬੰਦ ਕਰਾ ਦਿੰਦੇ ਆ। ਤਾਂ ਕਰਕੇ ਹੋਏ ਆ ਇੱਦਾਂ ਦੇ ਇੰਸੀਡੈਂਟਸ। ਬਟ ਈਵਨ ਮੈਨੂੰ ਅਗਰ ਕੋਈ ਕੰਪੀਟੀਸ਼ਨ ਤੋਂ ਕੁਛ ਨਹੀਂ ਵੀ ਮਿਲਦਾ, ਮੇਰੇ ਘਰ ਦੇ ਖੁਦ ਲੈ ਕੇ ਮੈਨੂੰ ਦਿੰਦੇ ਆ ਕਿ ਨਹੀਂ, ਇਸ ਕੰਪੀਟੀਸ਼ਨ ਦਾ ਗਿਫਟ ਅਸੀਂ ਤੈਨੂੰ ਲੈ ਕੇ ਦਿੰਦੇ ਜੇ ਤੈਨੂੰ ਉੱਥੋਂ ਕੁਛ ਨਹੀਂ ਮਿਲਿਆ।
ਓਕੇ।
ਉਹੀ ਨਾ ਕਿ ਜੇ ਪੇਰੈਂਟਸ ਸਪੋਰਟਿਵ ਹੋਣ ਤਾਂ ਫਿਰ ਬੰਦਾ ਕਦੇ ਵੀ ਹਾਰ ਨਹੀਂ ਮੰਨ ਸਕਦਾ।
ਜੀ, ਤੇ ਆਪਣੀ ਇਸ ਸਪੋਰਟਿਵ ਫੈਮਿਲੀ ਦੇ ਲਈ ਮਤਲਬ ਇੱਕ ਗੀਤ ਸੁਣਾ ਦਿਓ।
ਜ਼ਰੂਰ ਜ਼ਰੂਰ, ਮੈਂ ਆਪਣੇ ਪਾਪਾ ਲਈ ਗੀਤ ਸੁਣਾ ਦਿੰਦੀ ਹਾਂ। ਜਿਹਨੂੰ ਮੋਢਿਆਂ ਚਾੜ੍ਹ ਵਿਖਾਈ ਸਾਰੀ ਜ਼ਿੰਦਗੀ ਤੂੰ, ਅੱਜ ਉਹਦਾ ਤੇਰੇ ਮੋਢਿਆਂ ਜਿੰਨਾ ਕੱਦ ਹੋਇਆ। ਜਿਹਨੂੰ ਡਿੱਗਦੇ ਢਹਿੰਦੇ ਨੂੰ ਲੋਕੀ ਟਿਚਰਾਂ ਕਰਦੇ ਸੀ, ਤੇਰਾ ਕੱਲਾ ਹੀ ਲੱਖਾਂ ਵਰਗਾ ਸਭ ਤੋਂ ਵੱਧ ਹੋਇਆ। ਮੇਰੇ ਖਾਤੇ ਦੇ ਵਿੱਚ ਲਿਖਦੇ ਬਚਦੇ ਦੁੱਖ ਤੇਰੇ, ਸੁੱਖ ਜ਼ਿੰਦਗੀ ਦਾ ਤੇਰਾ ਮੋਟਿਵ ਮੇਰਾ ਹੋ ਗਿਆ ਏ। ਦੁਨੀਆ ਦੀ ਕਿਹੜੀ ਸ਼ੈ ਚਾਹੀਦੀ ਦੱਸ ਬਾਪੂ, ਪੁੱਤ ਤੇਰਾ ਹੁਣ ਇੰਨੇ ਜੋਗਾ ਹੋ ਗਿਆ ਏ। Thank you.
ਮਤਲਬ ਕੈਮਰੇ ਦੇ ਪਿੱਛੇ ਤੁਹਾਡੇ ਮੰਮਾ ਰੋਂਦੇ ਪਏ ਆ, ਮੰਮਾ ਲਈ ਵੀ ਕੋਈ ਗੀਤ।
ਮੰਮਾ ਬਹੁਤ ਇਮੋਸ਼ਨਲ ਹੈ ਮੇਰੇ, ਮੈਂ ਉਹਨਾਂ ਲਈ ਵੀ ਗਾਣਾ ਸੁਣਾ ਦਿੰਦੀ ਹਾਂ। ਬੇਬੇ ਕਰਿਆ ਨਾ ਕਰ ਦਿਲ ਛੋਟਾ, ਹਜੇ ਬੜਾ ਕੁਝ ਕਹਿਣਾ ਇਹਨਾਂ ਲੋਕਾਂ। ਹੋ ਫਾਇਦਾ ਕੀ ਏ ਦੁਨੀਆ ਤੇ ਆਉਣ ਦਾ, ਜੇ ਮੂਹਰੇ ਵਕਤਾਂ ਦੇ ਗੋਡੇ ਟੇਕ ਤੇ। ਹੋ ਬੇਬੇ ਬਹੁਤਿਆਂ ਨੂੰ ਪੈਣਗੀਆਂ ਦੰਦਲਾਂ ਤੇਰੀ ਧੀ ਦੀ ਚੜਾਈ ਵੇਖ ਕੇ। ਬੇਬੇ ਬਹੁਤਿਆਂ ਨੂੰ ਪੈਣਗੀਆਂ ਦੰਦਲਾਂ ਤੇਰੀ ਧੀ ਦੀ ਚੜਾਈ ਵੇਖ ਕੇ, ਤੇਰੀ ਧੀ ਦੀ ਚੜਾਈ ਵੇਖ ਕੇ।
ਕਿਆ ਬਾਤ ਹੈ, ਬਹੁਤ ਖੂਬਸੂਰਤ। ਤੇ ਪਾਵਨੀ, ਤੁਸੀਂ ਮਤਲਬ ਕਿ ਸਿੱਖਦੇ ਕਿਹਨਾਂ ਕੋਲ ਆ, ਜ਼ਰੂਰ ਦੱਸੋ।
ਮੈਂ ਬਹੁਤ ਸਾਰੇ ਜਿੱਦਾਂ ਕਲਾਕਾਰਾਂ ਕੋਲੋਂ ਸਿੱਖਿਆ ਹੋਇਆ ਹੈ। ਜਿੱਦਾਂ ਮੈਂ ਸਟਾਰਟਿੰਗ ਚੰਨ ਕੌਰ ਦੀਦੀ ਕੋਲੋਂ ਕੀਤੀ ਸੀਗੀ। ਉਸ ਤੋਂ ਪਹਿਲਾਂ ਮੈਂ ਗੁਰਦੁਆਰੇ 'ਚ ਸਿੱਖਣ ਜਾਂਦੀ ਸੀਗੀ। ਉਸ ਤੋਂ ਬਾਅਦ ਚੰਨ ਦੀਦੀ ਆਏ, ਫਿਰ ਇੰਡੀਅਨ ਆਈਡਲ ਅਕੈਡਮੀ, ਬਹੁਤ ਸਾਰੇ ਹੋਰ ਵੀ ਜਿਹੜੇ ਟੀਚਰਸ ਉਹਨਾਂ ਤੋਂ ਸਿੱਖਿਆ ਹੋਇਆ। ਮੈਂ ਹੁਣ ਰੀਸੈਂਟਲੀ HMV college doctor Prem Sagar ਕੋਲੋਂ ਟ੍ਰੇਨਿੰਗ ਲੈ ਰਹੀ ਹਾਂ ਅਤੇ ਉੱਦਾਂ ਮੈਂ ਉਸਤਾਦ ਗੁਲਸ਼ਨ ਮੀਰ ਜੀ ਕੋਲੋਂ ਟ੍ਰੇਨਿੰਗ ਲੈ ਰਹੀ ਹਾਂ ਜੀ।
ਤੇ ਮਤਲਬ ਕਿ ਜਿਸ ਤਰੀਕੇ ਦੇ ਨਾਲ ਤੁਹਾਡੇ ਕੋਲੇ ਟੈਲੈਂਟ ਹੈ ਤੇ ਅੱਗੇ ਵੱਧ ਰਹੇ ਹੋ, ਹੈ ਨਾ, ਕੀ ਉਮੀਦਾਂ ਨੇ ਜ਼ਿੰਦਗੀ ਦੇ ਕੋਲੋਂ?
ਹਾਂਜੀ।
ਬਸ ਇਹੀ ਹੈ ਉਮੀਦਾਂ ਕਿ ਜੇ ਮੈਂ ਮਤਲਬ ਉਮੀਦ ਵੀ ਨਹੀਂ ਹੈ, ਇੱਕ ਬਿਲੀਵ ਹੈਗਾ ਕਿ ਮਿਹਨਤ ਕੀਤੀ ਹੈ ਅਤੇ ਜ਼ਰੂਰ ਮਿਹਨਤ ਫਲ ਲਿਆਊਗੀ, ਕਿਉਂਕਿ ਸੁਣਿਆ ਹੈ, ਹਮੇਸ਼ਾ ਪੜ੍ਹਿਆ ਵੀ ਹੈ ਕਿ ਮਿਹਨਤ ਨੂੰ ਰੰਗ ਲੱਗਦੇ ਨੇ।
ਹੂੰ
ਅਤੇ ਜੇ ਮੈਂ ਸੋਚਦੀ ਹਾਂ ਕਿ ਚਾਹੇ ਟਾਈਮ ਲੱਗੂਗਾ, ਬਟ ਇੱਕ ਟਾਈਮ 'ਤੇ ਆ ਕੇ ਮੇਰਾ ਟਾਈਮ ਵੀ ਆਊਗਾ।
ਹੂੰ
ਮਤਲਬ ਜੇ ਮੈਂ ਮਿਹਨਤ ਕੀਤੀ ਹੈ ਤਾਂ ਜ਼ਰੂਰ ਉਹ ਮਿਹਨਤ ਮੇਰੀ ਰੰਗ ਲੈ ਕੇ ਆਊਗੀ।
ਬਿਲਕੁਲ, ਕਹਿੰਦੇ ਨਾ ਪਰਮਾਤਮਾ ਜੇਕਰ ਕਿਸੇ ਅੰਦਰ ਕਲਾ ਦੇਖਦਾ ਤੇ ਪਿੱਛੋਂ ਚੁੱਕ ਕੇ ਵੀ ਮੂਹਰੇ ਕਰ ਦਿੰਦਾ। ਬਹੁਤ ਸਾਰੇ ਇਹੋ ਜਿਹੇ ਕਲਾਕਾਰ ਨੇ ਜਿਹੜੇ ਸੋਸ਼ਲ ਮੀਡੀਆ ਤੋਂ ਹੀ ਵਾਇਰਲ ਹੋਏ ਨੇ। ਸੁਨੰਦਾ ਸ਼ਰਮਾ, ਜਿਨ੍ਹਾਂ ਦੀਆਂ ਵੀਡੀਓਜ਼ ਵਾਇਰਲ ਹੋਈਆਂ ਤੇ ਅੱਜ ਕਿੱਥੇ ਪਹੁੰਚੇ ਹੋਏ ਨੇ, ਹੈ ਨਾ? ਤੁਸੀਂ ਵੀ ਸੋਸ਼ਲ ਮੀਡੀਆ 'ਤੇ ਕਾਫੀ ਐਕਟਿਵ ਰਹਿੰਦੇ ਹੋ, ਕਾਫੀ ਰੀਲਸ ਪਾਉਂਦੇ ਰਹਿੰਦੇ ਹੋ। ਜ਼ਰੂਰ ਦੱਸੋ ਕਿ ਜਦੋਂ ਤੁਹਾਡੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਲੋਕ ਉਹਨਾਂ ਨੂੰ ਸ਼ੇਅਰ ਕਰਦੇ ਨੇ, ਆਪਣੇ ਚੈਨਲਸ ਉੱਪਰ ਪਾਉਂਦੇ ਨੇ ਜਾਂ ਪਰਸਨਲ ਆਪਣੀ ਸਟੋਰੀਆਂ ਦੇ ਵਿੱਚ ਸਾਂਝੇ ਕਰਦੇ ਨੇ, ਤੁਹਾਨੂੰ ਨਾਲ ਟੈਗ ਕਰ ਦਿੰਦੇ ਨੇ, ਖੁਸ਼ੀ ਤੁਹਾਨੂੰ ਉਸ ਵੇਲੇ ਕਿੰਨੀ ਕੁ ਹੁੰਦੀ ਹੈ?
ਖੁਸ਼ੀ ਤਾਂ ਬਹੁਤ ਜ਼ਿਆਦਾ ਹੁੰਦੀ ਆ। ਜਿੱਦਾਂ ਹੁਣ ਮੈਂ ਸਮਟਾਈਮਸ ਕੋਈ ਵੀਡੀਓ ਪੋਸਟ ਕਰ ਦਿੰਦੀ ਤਾਂ ਕੋਈ ਹਿੱਟ ਮਿਲ ਜਾਂਦਾ ਉਹਨੂੰ, ਅਤੇ ਜਿੱਦਾਂ ਹੁਣ ਮੈਂ ਸਪੋਜ਼ ਕੱਲ੍ਹ ਇੱਕ ਵੀਡੀਓ ਪੋਸਟ ਕੀਤੀ ਰਾਤੀ, ਅਤੇ ਉਹਨੂੰ ਜਿੱਦਾਂ ਅੱਜ 70K views ਜਾਂ 80K views ਹੈ ਨਾ, ਜਦੋਂ ਇੱਦਾਂ 70-80 ਹਜ਼ਾਰ ਲੋਕ, ਪਤਾ ਲੱਗਦਾ ਨਾ ਕਿ ਇੰਨੇ ਲੋਕਾਂ ਨੇ ਵੀਡੀਓ ਦੇਖੀ ਹੈ ਔਰ ਪਸੰਦ ਵੀ ਬਹੁਤ ਲੋਕਾਂ ਨੇ ਕੀਤਾ। ਮਤਲਬ ਕਈ ਵਾਰੀ ਇੱਦਾਂ ਹੁੰਦਾ ਕਿ ਸਾਨੂੰ ਦੇਖਦੇ ਬਹੁਤ ਜਾਣੇ ਪਰ ਪਸੰਦ ਕੋਈ ਕੋਈ ਕਰਦਾ। ਇਹ ਤਾਂ ਸਾਨੂੰ Instagram ਤੋਂ ਪਤਾ ਲੱਗ ਜਾਂਦਾ ਕਿ ਵਿਊਜ਼ ਕਿੰਨੇ ਕਿੰਨੇ ਹੁੰਦੇ, ਬਟ ਲਾਈਕਸ ਘੱਟ ਹੁੰਦੇ ਆ।
ਹੂੰ
ਸੋ ਇਸ ਚੀਜ਼ ਤੋਂ ਕਦੇ ਵੀ ਡੀਮੋਟੀਵੇਟ ਨਹੀਂ ਹੋਣਾ ਚਾਹੀਦਾ, ਪਰ ਸਾਨੂੰ ਇਹ ਸੋਚਣਾ ਚਾਹੀਦਾ ਕਿ ਸਾਨੂੰ ਸਾਰੇ ਦੇਖ ਰਹੇ ਆ, ਸਪੋਰਟ ਕੋਈ ਕੋਈ ਕਰਦਾ।
ਹੂੰ ਹੂੰ
ਉਹ ਤਾਂ ਓਬਵੀਅਸ ਹੈ, ਦੁਨੀਆ ਦੀ ਫਿਤਰਤ ਹੈ ਕਿ ਸਾਰੇ ਲੋਕ ਕਦੇ ਵੀ ਖੁਸ਼ ਨਹੀਂ ਹੁੰਦੇ ਚੜ੍ਹਾਈ ਜਾਂ ਤਰੱਕੀ ਦੇਖ ਕੇ।
ਹੂੰ
ਅਤੇ ਬਸ ਇਹੀ ਹੈ ਕਿ ਖੁਸ਼ੀ ਤਾਂ ਹੁੰਦੀ ਹੈ ਕਿ ਜਿੰਨੇ ਵੀ, ਮਤਲਬ ਇੱਦਾਂ ਲੱਗਦਾ ਕਿ ਜ਼ਿਆਦਾ ਨਾ ਹੋਣ, ਪਰ ਜਿੰਨੇ ਕੁ ਲੋਕ ਪਿਆਰ ਕਰਦੇ ਆ ਨਾ, ਓਨੇ ਕੁ ਨਾਲ ਹੀ ਖੁਸ਼ ਰਹਿਣਾ ਚਾਹੀਦਾ। ਉਹ ਹੈ ਨਾ ਸਿੱਧੂ ਮੂਸੇਵਾਲੇ ਜੀ ਦੀ ਲਾਈਨਿੰਗ ਕਿ ਜਿੰਨਾ ਦਿੱਤਾ ਮਾਲਕ ਨੇ ਸੈਟਿਸਫਾਈ, ਅਤੇ ਓਨੀ ਕੁ ਚੀਜ਼ 'ਚ ਸੈਟਿਸਫਾਈ ਰਹਿਣਾ ਚਾਹੀਦਾ ਮੈਨੂੰ ਲੱਗਦਾ ਜੀ।
ਜੀ ਬਿਲਕੁਲ। ਤੇ ਕਿਹਨਾਂ ਨੂੰ ਸੁਣਨਾ ਤੁਸੀਂ ਸਭ ਤੋਂ ਜ਼ਿਆਦਾ ਪਸੰਦ ਕਰਦੇ ਹੋ?
ਮੈਂ ਪਰਟੀਕੂਲਰਲੀ ਤਾਂ ਲਾਈਕ ਇੱਦਾਂ ਕਿਸੇ ਨੂੰ, ਇਕੱਲੇ ਬੰਦੇ ਨੂੰ ਨਹੀਂ ਸੁਣਦੀ, ਬਟ ਮੈਂ ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ ਨੂੰ ਸੁਣਦੀ ਹਾਂ, ਸਰਦੂਲ ਸਿਕੰਦਰ ਜੀ ਨੂੰ, ਮਾਸਟਰ ਸਲੀਮ ਜੀ ਨੂੰ। ਅਤੇ ਇੱਦਾਂ ਨਹੀਂ ਕਿ ਮੈਂ ਅੱਜ ਕੱਲ੍ਹ ਦੇ ਸਿੰਗਰਾਂ ਨੂੰ ਨਹੀਂ ਸੁਣਦੀ, ਮੈਂ ਉਹਨਾਂ ਦੇ ਵੀ ਜਿਹੜੀ ਕੰਪੋਜੀਸ਼ਨਸ ਮੈਨੂੰ ਸੋਹਣੀਆਂ ਲੱਗਦੀਆਂ, ਜਿੱਦਾਂ ਅਰਜਨ ਢਿੱਲੋਂ ਜੀ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਕੰਪੋਜੀਸ਼ਨਸ ਆ, ਉਹਨਾਂ ਨੂੰ ਵੀ ਸੁਣ ਲੈਂਦੀ ਹਾਂ।
ਹੂੰ ਹੂੰ
ਮਤਲਬ ਬਹੁਤ ਸਾਰੇ ਸਿੰਗਰਸ ਹੈ, artist ਹੈ ਜਿਨ੍ਹਾਂ ਨੂੰ ਮੈਂ ਸੁਣਦੀ ਹਾਂ ਜੀ।
ਤੇ ਗੀਤ ਕਿਹਨਾਂ ਦਾ ਸੁਣਾਉਣਾ ਇਹਨਾਂ ਵਿੱਚੋਂ?
ਤੁਸੀਂ ਡਿਸਾਈਡ ਕਰੋ, ਤੁਹਾਨੂੰ ਜਿਹੜੇ ਜ਼ਿਆਦਾ ਪਸੰਦ ਆ ਮੈਂ ਉਹਨਾਂ ਦਾ ਸੁਣਾ ਦਿੰਦੀ ਹਾਂ।
ਨਹੀਂ ਨਹੀਂ, ਜਿਹੜੇ ਤੁਹਾਨੂੰ ਮਤਲਬ ਕਿ ਵਧੀਆ ਲੱਗਦਾ ਹੋਵੇ ਜਿਹੜਾ ਗੀਤ, ਉਹ ਸੁਣਾ ਦਿਓ ਸਾਨੂੰ।
ਠੀਕ ਹੈ ਜੀ, ਮੈਂ ਫਿਰ ਸਰਦੂਲ ਸਿਕੰਦਰ ਜੀ ਦਾ ਤੁਹਾਨੂੰ ਸੁਣਾਉਂਦੀ ਹਾਂ। ਕੋਈ ਸ਼ੱਕ ਨਹੀਂ ਤੂੰ ਸੋਹਣੀਏ, ਨਾ ਤੇਰਾ ਕੋਈ ਸਾਨੀ ਏ, ਕਿਉਂ ਤਾਸ਼ ਵਾਂਗਰਾਂ ਸਭਨਾਂ ਦੇ ਹੱਥਾਂ ਵਿੱਚ ਘੁੰਮਦੀ ਜਾਨੀ ਏ। ਤੇਰੀ ਡੋਰ ਮੁਹੱਬਤਾਂ ਵਾਲੀ ਹੈ, ਡੋਰ ਮੁਹੱਬਤਾਂ ਵਾਲੀ ਹੈ, ਸਾਡੇ ਹੱਥੀਂ ਫਿਰ ਗਈ ਕੀ ਕਰੀਏ।
ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ। ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ।
ਕਿਆ ਬਾਤ ਹੈ, ਬਹੁਤ ਹੀ ਖੂਬਸੂਰਤ। ਤੇ ਜਦੋਂ ਆਪਣੇ ਸਕੂਲ ਦੇ ਵਿੱਚ ਜਾਂ ਆਪਣੇ ਫਰੈਂਡਸ ਦੇ ਵਿੱਚ ਮਤਲਬ Song ਸੁਣਾਉਂਦੇ ਹੋ ਤੇ ਉਹਨਾਂ ਦਾ ਕੀ ਰਿਐਕਸ਼ਨ ਹੁੰਦਾ?
ਮਤਲਬ ਉਹ ਤਾਂ ਤੁਹਾਨੂੰ ਪਤਾ ਹੀ ਹੈ, ਜਿਹੜੀਆਂ ਸਹੇਲੀਆਂ ਸਪੋਰਟ ਕਰਦੀਆਂ ਉਹ ਤਾਂ ਕਹਿੰਦੀਆਂ ਵੀ ਹਾਂ, ਸਾਡੀ singer ਬੈਠੀ ਆ ਸਾਡੇ ਵਿੱਚ, ਸਾਡੀ ਫਿਊਚਰ singer. ਮਤਲਬ ਟੀਚਰਸ ਵੀ ਬਹੁਤ ਸਪੋਰਟਿਵ ਹੈ। ਮੈਂ ਜਿੱਦਾਂ HMV college 'ਚ ਹਾਲੇ ਸਟੱਡੀ ਕਰ ਰਹੀ ਹਾਂ, ਉਸ ਤੋਂ ਪਹਿਲਾਂ ਮੈਂ ਸਕਾਲਰਸ਼ਿਪ ਦੇ ਬੇਸ 'ਤੇ ਸਿਟੀ ਵਰਲਡ ਸਕੂਲ 'ਚ ਸਟੱਡੀ ਕੀਤੀ, ਉਸ ਤੋਂ ਪਹਿਲਾਂ ਮੈਂ ਸੇਂਟ ਸੋਲਜਰ 'ਚ ਸਟੱਡੀ ਕੀਤੀ ਹੈ। ਅਤੇ ਮੈਂ ਇੱਦਾਂ ਨਹੀਂ ਹੈ ਕਿ ਮੈਨੂੰ ਕਦੇ ਵੀ ਇੱਦਾਂ ਨਹੀਂ, ਇੱਦਾਂ ਸਕੂਲਸ ਵੱਲੋਂ ਜਾਂ ਕਾਲਜਿਸ ਵੱਲੋਂ ਬਹੁਤ ਸਪੋਰਟ ਮਿਲੀ ਆ ਹਮੇਸ਼ਾ ਹੀ। ਹੁਣ ਵੀ ਮੈਂ HMV college 'ਚ ਸਟੱਡੀ ਕਰ ਰਹੀ ਹਾਂ, ਮੇਰੀ ਟੀਚਰਸ ਬਹੁਤ ਸਪੋਰਟਿਵ ਹੈ, ਫਰੈਂਡਸ ਬਹੁਤ ਸਪੋਰਟਿਵ ਹੈ। ਸਮਟਾਈਮਸ ਇੱਦਾਂ ਹੀ ਮਹਿਫਿਲ ਜਿਹੀ ਲਗਾ ਕੇ ਬੈਠ ਜਾਈਦਾ ਕਾਲਜ 'ਚ, ਬੜਾ ਵਧੀਆ ਮੂਮੈਂਟਸ ਹੁੰਦੇ ਹੈ। ਸੋ ਇੱਦਾਂ ਹੈ ਕਿ ਸਹੇਲੀਆਂ ਵੀ ਸਪੋਰਟ ਕਰਦੀਆਂ ਹੈ ਜੀ।
ਤੇ ਪਾਵਨੀ, ਕਦੇ ਇੱਦਾਂ ਹੋਇਆ ਕਿ ਸ਼ਿਕਵਾ ਹੋਵੇ ਕਿ ਕਿਸੇ ਨੇ ਬਾਂਹ ਨਹੀਂ ਫੜੀ? ਕਿਉਂਕਿ ਟੈਲੈਂਟ ਵੀ ਆ, ਸਭ ਕੁਝ ਮਤਲਬ ਵਧੀਆ ਕਰਦੇ ਹੋ ਤੁਸੀਂ।
ਹੁੰਦਾ ਹੈ, ਸ਼ਿਕਵਾ ਹੁੰਦਾ ਹੈ ਮਤਲਬ, ਪਰ ਉਹ ਦਿਲ 'ਚ ਹੀ ਰੱਖਣਾ ਪੈਂਦਾ, because ਮੈਨੂੰ ਇੱਦਾਂ ਲੱਗਦਾ ਕਿ ਮੈਂ ਆਪਣੇ ਪੈਰਾਂ 'ਤੇ ਆਪ ਸਟੈਂਡ ਹੋਵਾਂ, ਕਿਸੇ ਦੇ ਥਰੂ ਜਾਂ ਇੱਦਾਂ ਅੱਗੇ ਨਾ ਜਾਵਾਂ, ਅਤੇ ਮੈਨੂੰ ਇੱਦਾਂ ਲੱਗਦਾ। ਬਟ ਉਹ ਚੀਜ਼ ਜਿੱਦਾਂ ਤੁਸੀਂ ਕਹਿੰਦੇ ਕਿ ਮੇਰੀ ਸਿੰਗਰਸ ਵੀਡੀਓ ਸਪੋਰਟ ਕਰਦੇ ਆ, ਸ਼ੇਅਰ ਕਰਦੇ ਆ, ਹੈ ਨਾ। ਹੁਣ ਕਈ ਲੋਕ ਇੱਦਾਂ ਕਹਿਣਗੇ ਕਿ ਤੁਸੀਂ ਕਹਿੰਦੇ ਮੈਂ ਕਿਸੇ ਥਰੂ ਨਹੀਂ ਅੱਗੇ ਜਾਣਾ ਚਾਹੁੰਦੀ। ਉਹ ਇੱਕ ਅਲੱਗ ਚੀਜ਼ ਹੈ ਕਿ ਸਿੰਗਰਸ ਨੂੰ ਵਧੀਆ ਲੱਗਦੀ ਹੈ ਵੋਇਸ ਅਤੇ ਉਹ ਸ਼ੇਅਰ ਕਰ ਦਿੰਦੇ ਆ, ਰਾਈਟ, ਹੈ ਨਾ। ਪਰ ਮੈਂ ਕਿਸੇ ਦੇ ਥਰੂ ਇੱਦਾਂ ਅੱਗੇ ਨਹੀਂ ਜਾਣਾ ਚਾਹੁੰਦੀ। ਮੈਂ ਚਾਹੁੰਦੀ ਕਿ ਮੈਂ ਆਪਣੇ ਪੈਰਾਂ 'ਤੇ ਆਪ ਸਟੈਂਡ ਹੋਵਾਂ, ਕਿ ਮਤਲਬ ਮੈਂ ਖੁਦ ਕੁਛ ਕਰਾਂ ਆਪਣੀ ਜ਼ਿੰਦਗੀ 'ਚ ਜਿਹਦੇ ਨਾਲ ਮੈਨੂੰ ਲੋਕ ਪਿਆਰ ਕਰਨ। ਮੈਂ ਮਤਲਬ ਕਿਉਂਕਿ ਲੋਕ ਜਿਹੜੇ ਆ ਸਿਰਫ ਇੱਕ ਆਡੀਅੰਸ ਹੀ ਹੈ ਜਿਹੜੀ ਸਾਨੂੰ ਖੜ੍ਹੀ ਕਰ ਸਕਦੀ ਹੈ ਅਤੇ ਸਭ ਡਿਗਾ ਵੀ ਉਹੀ ਸਕਦੀ, ਚੜ੍ਹਾ ਵੀ ਉਹੀ ਸਕਦੀ ਹੈ, ਰਾਈਟ। ਅਤੇ ਬਸ ਇਹੀ ਚਾਹੁੰਦੀ ਹਾਂ ਕਿ ਆਡੀਅੰਸ ਸਪੋਰਟ ਕਰੇ ਅਤੇ ਜਿਹਦੇ ਨਾਲ ਮੈਂ ਅੱਗੇ ਵਧਾਂ।
ਬਿਲਕੁਲ। ਤੇ ਪਾਵਨੀ, ਇੰਨੀ ਮਿੱਠੀ ਆਵਾਜ਼ ਹੈ ਤੁਹਾਡੀ, ਸਾਡੀ ਆਡੀਅੰਸ ਨੂੰ ਜਾਂਦੇ ਜਾਂਦੇ ਇੱਕ ਪਿਆਰਾ ਜਿਹਾ ਗੀਤ ਜ਼ਰੂਰ ਸੁਣਾ ਕੇ ਜਾਓ।
ਠੀਕ ਹੈ ਜੀ, ਮੈਂ ਇੱਕ Song ਸੁਣਾਉਣਾ ਚਾਹੂੰਗੀ ਅਤੇ ਨਾਲੇ ਮੈਂ ਪੇਰੈਂਟਸ ਨੂੰ ਵੀ ਰਿਕੁਐਸਟ ਕਰਨਾ ਚਾਹੂੰਗੀ, ਸਾਰੇ ਹੀ ਜਿਹੜੇ ਆਡੀਅੰਸ ਦੇਖ ਰਹੀ ਹੈ, ਕਿ ਉਹਨਾਂ ਦੇ ਬੱਚੇ ਜਿਹੜੀ ਫੀਲਡ 'ਚ ਅੱਗੇ ਜਾਣਾ ਚਾਹੁੰਦੇ ਆ, ਉਹਨਾਂ ਨੂੰ ਉਸ ਚੀਜ਼ 'ਚ ਸਪੋਰਟ ਕਰਿਆ ਕਰੋ। ਐਂਡ ਇਹ ਕਹਿਣਾ ਚਾਹੂੰਗੀ ਕਿ ਜਿਹੜੇ ਬੱਚੇ ਆ ਜਿਹੜੇ ਇੱਦਾਂ ਦੀ ਲਾਈਨਸ ਵਿੱਚ ਜਾਣਾ ਚਾਹੁੰਦੇ ਆ, ਹੈ ਨਾ, ਰਾਈਟ, ਉਹਨਾਂ ਨੂੰ ਕੋਈ ਸਕੋਪ ਨਹੀਂ ਮਿਲਦਾ, ਅਤੇ ਉਹਨਾਂ ਦੀ ਵੀਡੀਓਜ਼ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਜਿਹੜੇ ਲੋਕਾਂ ਤੱਕ ਉਹਨਾਂ ਦੀ ਆਵਾਜ਼ ਪਹੁੰਚੇ, ਸੋ that ਕਿ ਉਹ ਵੀ ਕੁਛ ਬਣ ਸਕਣ, because ਉਹਨਾਂ ਸਾਡੇ ਸੁਪਨਿਆਂ ਤੋਂ ਉਹਨਾਂ ਦੇ ਵੀ ਤਾਂ ਬਹੁਤ ਸਾਰੇ ਸੁਪਨੇ ਹੋਣਗੇ, ਹੈ ਨਾ। ਅਤੇ ਮੈਂ ਚਾਹੁੰਦੀ ਕਿ ਸਾਰਿਆਂ ਦੇ ਸੁਪਨੇ ਪੂਰੇ ਹੋਣ ਜਿਹੜੇ ਜਿਹੜੇ ਦੇਖਦੇ ਆ। ਅਤੇ ਮੈਂ Song ਸੁਣਾ ਦਿੰਦੀ ਹਾਂ।
ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਪਾਉਣਾ ਪੈਂਦਾ, ਹੱਥ ਮੰਜ਼ਲਾਂ ਦੇ ਸਿਰਿਆਂ ਤੇ ਲਾਉਣ ਨੂੰ। ਰੱਬ ਕਦੇ ਧਰਿਆ ਬੈਠੇ ਰੋਟੀ ਨਹੀਂ ਉਹ ਦਿੰਦਾ, ਉਹ ਵੀ ਤੋੜਨੀ ਪੈਂਦੀ ਐ ਮੂੰਹ ਚ ਪਾਉਣ ਨੂੰ। ਐਵੇਂ ਨਹੀਂ ਉਹ ਜਾਂਦੀਆਂ ਵੀ ਗੇਮਾਂ ਜਿੱਤੀਆਂ, ਐਵੇਂ ਨਹੀਂ ਉਹ ਜਾਂਦੀਆਂ ਵੀ ਗੇਮਾਂ ਜਿੱਤੀਆਂ, ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਨੇ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਦਿਨ ਚੰਗੇ ਆਉਂਦੇ ਨੀ ਲਿਆਉਣੇ ਪੈਂਦੇ ਨੇ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਦਿਨ ਚੰਗੇ ਆਉਂਦੇ ਨੀ ਲਿਆਉਣੇ ਪੈਂਦੇ ਨੇ।
ਇੱਕ ਹੋਰ ਚੀਜ਼, ਅਸੀਂ ਸੁਣਿਆ ਕਿ ਤੁਸੀਂ ਫੋਕ ਗੀਤ ਬਹੁਤ ਸੋਹਣੇ ਗਾਉਂਦੇ ਹੋ, ਉਹ ਵੀ ਇੱਕ ਗੀਤ ਸੁਣਾ ਜਾਓ ਜਾਂਦੇ ਜਾਂਦੇ।
ਹੋ ਮੇਰੀ ਜੁਗਨੀ ਦੇ ਧਾਗੇ ਬੱਗੇ, ਜੁਗਨੀ ਉਹਦੇ ਮੂੰਹੋਂ, ਹੋ ਜੁਗਨੀ ਉਹਦੇ ਮੂੰਹੋਂ ਫੱਬੇ, ਜਿਹਨੂੰ ਸੱਟ ਇਸ਼ਕ ਦੀ, ਹੋ ਜਿਹਨੂੰ ਸੱਟ ਇਸ਼ਕ ਦੀ ਲੱਗੇ, ਉਹ ਵੀਰ ਮੇਰਿਆ ਜੁਗਨੀ, ਮੇਰਿਆ ਜੁਗਨੀ ਕਹਿੰਦੀ ਆ, ਜਿਹੜੀ ਨਾਮ ਸਾਈਂ ਦਾ, ਨਾਮ ਅਲੀ ਦਾ, ਨਾਮ ਮੌਲਾ ਦਾ ਲੈਂਦੀ ਆ।
ਬਹੁਤ ਬਹੁਤ ਸ਼ੁਕਰੀਆ ਕੀਮਤੀ ਸਮਾਂ ਦੇਣ ਵਾਸਤੇ।
Thank you so much, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ। ਸੋ ਇਸ ਪਿਆਰੀ ਜਿਹੀ ਬੱਚੀ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਗਈ ਤੇ ਬਹੁਤ ਹੀ ਖੂਬਸੂਰਤ ਇਹਨਾਂ ਦੀ ਆਵਾਜ਼ ਹੈ। ਤੁਸੀਂ ਵੀ ਜ਼ਰੂਰ ਇਹਨਾਂ ਨੂੰ ਸਪੋਰਟ ਕਰਨਾ ਹੈ। ਪਾਵਨੀ ਇਹਨਾਂ ਦਾ ਨਾਮ ਹੈ। ਤੁਸੀਂ ਇਹਨਾਂ ਨੂੰ Instagram ਤੇ ਜਾ ਕੇ ਫੋਲੋ ਕਰ ਸਕਦੇ ਹੋ ਤੇ ਇਸ ਵੀਡੀਓ ਨੂੰ ਵੀ ਤੁਸੀਂ ਢੇਰ ਸਾਰਾ ਪਿਆਰ ਦੇਣਾ ਹੈ। ਉਸ ਵਾਸਤੇ ਜ਼ਰੂਰ ਤੁਸੀਂ ਆਪਣੀ ਫੀਡਬੈਕ ਤੇ ਇਸ ਬੱਚੀ ਦੇ ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ ਹੈ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਸ਼ੇਅਰ ਕਰਨਾ ਹੈ। ਜੁੜੇ ਰਹੋ Punjab news ਦੇ ਨਾਲ। ਧੰਨਵਾਦ।